ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਪਿਛਲੇ ਕਈ ਬਲੌਗਾਂ ਤੋਂ ਦੇਖ ਰਹੇ ਆ ਜੀ, ਅ, ਜੈਸਮੀਨ ਦੀ ਜਠਾਣੀ ਕੋਲ, ਲਵਪ੍ਰੀਤ ਕੋਲ, ਸਾਡੀ ਧੀ ਰਾਣੀ ਕੋਲ ਵਾਹਿਗੁਰੂ ਨੇ ਬਹੁਤ ਪਿਆਰੀ ਜਿਹੀ ਦਾਤ ਬਖਸ਼ੀ ਹੈ ਤੇ ਉਹਦਾ ਨਾਮ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੈ, ਮਨਕੀਰਤ ਸਿੰਘ ਔਜਲਾ ਰੱਖਤਾ ਜੀ। ਉਹਦੀ ਛੋਟੀ ਭੂਆ ਦੇ ਅ, ਮਤਲਬ ਚਾਅ ਨਾਲ ਰੱਖਿਆ ਆਪਣੇ। ਬਾਕੀ ਬੜੀਆ ਭੂਆ ਨੇ ਵੀ ਉਹਦਾ ਪੂਰਾ ਸਹਿਯੋਗ ਦਿੱਤਾ ਤੇ ਅੱਜ ਉਹਨੂੰ ਹੋ ਜਾਣੀ ਜੀ ਛੁੱਟੀ। ਅ, ਉਹਦੇ ਸੰਬੰਧ ਵਿੱਚ ਸੰਦੀਪ ਤਾਂ ਤੜਕੇ ਚਾਰ ਵਜੇ ਦੀ ਉੱਠੀ ਗਈ ਵੀ ਹੈ ਜੀ ਅੱਜ, ਤੇ ਮੈਂ ਹੁਣ ਦਸ ਸਾਢੇ ਦਸ ਹੋ ਗਏ, ਮੈਂ ਵੀ ਰੈਡੀ ਹੋ ਗਿਆ। ਰੈਡੀ ਹੋ ਕੇ ਆਪਾਂ ਹੁਣ ਚੱਲੇ ਉੱਥੇ ਹੌਸਪੀਟਲ ਨੂੰ। ਤੇ ਉਹਦਾ ਤੇ ਮੈਨੂੰ ਕੱਦੇ ਫੋਨ ਆ ਰਿਹਾ ਵੀ ਮਨਕੀਰਤ ਸਿੰਘ ਔਲਖ ਦੇ ਥੋੜ੍ਹੇ ਜਿਹੇ ਟੈਸਟ ਲਿਖੇ ਡਾਕਟਰ ਨੇ, ਬਾਕੀ ਉੱਥੇ ਜਾ ਕੇ ਦੇਖਦੇ ਆ। ਕਿ ਮੇਰੀ ਸਲਾਹ ਬਣਦੀ ਵੀ ਮੈਂ ਉਹਨੂੰ ਸਰਕਾਰੂ ਹੌਸਪੀਟਲ 'ਚ ਚੈੱਕ ਕਰਵਾ ਲਵਾਂ। ਸਰਕਾਰੂ ਹੌਸਪੀਟਲ ਦੇ ਵਿੱਚ ਜਿਹੜਾ ਡਾਕਟਰ ਹੈ, ਦੋਵੇਂ ਡਾਕਟਰ ਬਹੁਤ ਵਧੀਆ। ਜਿਹੜੇ ਪ੍ਰਾਈਵੇਟ ਹੁੰਦਾ ਥੋੜ੍ਹਾ ਜਿਹਾ ਸਿਲਸਿਲਾ ਜਿਹੜਾ ਟੈਸਟ ਵਾਲਾ ਹੋ ਜਾਂਦਾ ਨਾ, ਇਹ ਕੰਮ ਹੋ ਜਾਂਦਾ ਖਰਾਬ। ਬਾਕੀ ਜੌਂਡਿਕਸ ਦਾ ਕਹਿੰਦੇ ਥੋੜ੍ਹੀ ਜਿਹੀ ਦਿੱਕਤ ਹੈਗੀ ਆ ਵੀ ਜਿਹੜਾ ਪੀਲੀਆ ਜਿਹਾ ਹੁੰਦਾ, ਚਲੋ ਛੋਟੇ ਜਿਹੇ ਬੱਚੇ ਨੂੰ ਤੁਹਾਨੂੰ ਪਤਾ ਹੀ ਤਕਰੀਬਨ ਨੋਰਮਲ ਜਿਹੀ ਸ਼ਿਕਾਇਤ ਆ ਜਾਂਦੀ ਹੈ। ਉਹਦਾ ਸੰਬੰਧ ਕਰਕੇ ਮੈਨੂੰ ਲੱਗਦਾ ਉਹਨਾਂ ਨੇ ਕੋਈ ਟੈਸਟ ਟੁਸਟ ਲਿਖਿਆ। ਅਤੇ ਸੰਦੀਪ ਮੈਨੂੰ ਕੱਦੀ ਫੋਨ ਕਰ ਰਹੀ ਵੀ ਛੇਤੀ ਆ ਜਾਓ, ਛੇਤੀ ਆ ਜਾਓ। ਅਤੇ ਇੱਕ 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 ਦੇਖਿਆ ਮੈਂ ਨੇਚਰ ਕੁਦਰਤ ਦੇ ਅਕੋਰਡਿੰਗ ਨਾ, ਜਿਵੇਂ ਹੁਣ ਸ਼ੁਭਰੀਤ ਆ ਜੀ, ਸ਼ੁਭਰੀਤ ਨੂੰ ਮੈਂ ਮੈਂ ਕਿਹਾ ਅੱਗੇ ਸੰਦੀਪ ਰਾਏ ਵੀ ਲਾ ਲਓ ਚਾਹੇ ਭਾਬੀ ਜੀ ਲਾ ਲਓ, ਵੀ ਜੇ ਉਹਨੂੰ ਕਹਿ ਦੇਵੇ ਨਾ ਵੀ ਆਹ ਪ੍ਰਸ਼ਾਦਾ ਛਕ ਲਾ ਪੁੱਤ, ਤਾਂ ਉਹ ਪ੍ਰਸ਼ਾਦੇ ਨੂੰ ਮੈਂ ਮੈਗੀ ਊਂ ਮੈਂ ਪਾਸਤਾ ਊਂ। ਇਹ ਤੁਸੀਂ ਵੀ ਦੇਖਦੇ ਆ ਬਲੌਗਾਂ ਦੇ ਵਿੱਚ ਵੀ ਉਹ ਐਂ ਕਰਦੀ ਆ। ਅਤੇ ਅੱਜ ਕੱਲ੍ਹ ਵੀ ਛੁੱਟੀ ਮਾਰ ਗਈ ਸਕੂਲ ਤੋਂ ਜੀ, ਅਤੇ ਅੱਜ ਵੀ ਛੁੱਟੀ ਵੱਜ ਗਈ ਉਹਦੀ। ਅੱਜ ਛੁੱਟੀ ਵੱਜਣ ਦੀ ਵਜ੍ਹਾ ਸੀ ਵੀ ਉਹਨੂੰ ਖੰਘ ਬਹੁਤ ਜ਼ਿਆਦਾ ਹੋਈ ਵੀ ਹੈ। ਉੱਥੇ ਹੌਸਪੀਟਲ 'ਚ ਚੱਲ ਜਾਂਦੀ ਹੈ, ਉੱਥੇ ਫਿਰ ਅਵਾ ਤਵਾ ਖਾਈ ਜਾਂਦੀ ਹੈ, ਵਿੱਚੇ ਜੂਸ ਪੀ ਲਿਆ, ਵਿੱਚੇ ਪੀਜ਼ਾ ਖਾ ਲਿਆ, ਕਦੇ ਟੌਫੀਆਂ ਖਾ ਲਈਆਂ, ਕਦੇ ਚੋਕਲੇਟ ਖਾ ਲਏ। ਚਲੋ ਉੱਥੇ ਜਿੰਨੇ ਵੀ ਜਾਂਦੇ ਸਮਝ ਲਓ ਵੀ ਚਾਹੇ ਜੈਸਮੀਨ ਦੇ ਉੱਧਰ 'ਤੇ ਚੱਲ ਜਾਵੇ, ਚਾਹੇ ਕੋਈ ਰਿਸ਼ਤੇਦਾਰ ਸਾਕ ਸੰਬੰਧੀ, ਤਾਂ ਬੱਚਿਆਂ ਵਾਸਤੇ ਕੁਛ ਨਾ ਕੁਛ ਉੱਥੇ ਲੈ ਕੇ ਹੀ ਚੱਲ ਜਾਂਦੇ ਆ। ਉਹ ਫਿਰ ਖਾ ਖਾ ਕੇ ਖੰਘ ਕਰੀ ਪਈ ਹੈ। ਅੱਜ ਮੈਂ ਉਹਨੂੰ ਕਿਹਾ ਮੈਂ ਵੀ ਜੇ ਤਾਂ ਪੁੱਤ ਤਾਂ ਸਕੂਲ ਜਾਣਾ ਫਿਰ ਤਾਂ ਨਾ ਪ੍ਰਸ਼ਾਦਾ ਛਕ ਹੈਂ, ਵੀ ਜੇ ਤਾਂ ਨਹੀਂ ਜਾਣਾ ਫਿਰ ਤਾਂ ਤੈਨੂੰ ਪ੍ਰਸ਼ਾਦਾ ਛਕਣਾ ਪੈਣਾ।
ਬਾਈ ਜੀ ਦੋ ਪ੍ਰਸ਼ਾਦੇ ਛਕ ਗਈ, ਦੋ ਪ੍ਰਸ਼ਾਦੇ ਮਲਾਈ ਲਾ ਕੇ ਵਾਹਿਗੁਰੂ ਦੀ ਕਿਰਪਾ ਨਾਲ। ਹੈਂ ਵੀ ਨੇਚਰ ਦੇ ਖਿਲਾਫ ਹੋ ਗਈ ਉਹ। ਨਹੀਂ ਉਹਨੇ ਜੇ ਕਿਤੇ ਉਹਨੂੰ ਕਹਿ ਦਿੰਦੇ ਵੀ ਕਈ ਵਾਰ ਆਪਾਂ ਬੱਚਿਆਂ ਨੂੰ ਰੋਕਦੇ ਵੀ ਆਹ ਚੀਜ਼ ਨੂੰ ਹੱਥ ਨਹੀਂ ਲਾਉਣਾ, ਤਾਂ ਬੱਚਾ ਉਹਨੂੰ ਹੱਥ ਲਾਉਂਦਾ ਹੀ ਲਾਉਂਦਾ ਜਾ ਕੇ। ਹੈਂ ਉਹ ਬਸ ਸਿਸਟਮ ਇੱਦਾਂ ਦਾ ਵੀ ਬੱਚੇ ਨੇ ਜਿਹੜਾ ਕੰਮ 'ਤੇ ਅਸੀਂ ਰੋਕਣਾ ਉਹ ਕਰਨਾ, ਜਿਹੜੇ ਕੰਮ ਨੂੰ ਅਸੀਂ ਕਹਿਣਾ ਉਹ ਕਰਨਾ ਨਹੀਂ। ਅਸੀਂ ਉਹਨੂੰ ਕਹਿੰਦੇ ਵੀ ਸਕੂਲ ਚੱਲ, ਉਹ ਕਹਿੰਦੀ ਮੈਂ ਜਾਣਾ ਨਹੀਂ। ਹੈਂ ਅੱਜ ਮੈਂ ਫਿਰ ਹੁਣ ਉਡੀਕਿਆ ਵੀ ਇਹਨੂੰ ਦੇਖਦਾ ਪਰਤੇ ਆ ਕੇ ਵੀ ਲੋਟ ਆਉਂਦੀ ਕਿ ਨਹੀਂ। ਦੋ ਪ੍ਰਸ਼ਾਦੇ ਛਕ ਲਏ ਅਤੇ ਹੁਣ ਆਪਾਂ ਹੋ ਗਏ ਜੀ ਰੈਡੀ ਜਾਣ ਵਾਸਤੇ। ਵੈਸੇ ਅੱਜ ਕੱਲ੍ਹ ਦਾ ਦੱਖਣ ਚੱਲਿਆ ਹੋਇਆ, ਉਹਦੇ ਕਰਕੇ ਅੱਜ ਹੈਗੀ ਹੈ ਜੀ ਗਰਮੈਸ਼ ਹੋਈ ਵੀ ਪੂਰੀ। ਅਤੇ ਅੰਦਰ ਭਾਬੀ ਜੀ ਲੱਗੇ ਵੇ ਉਹਨੂੰ ਰੀਤ ਨੂੰ ਤਿਆਰ ਕਰਨ। ਮੈਂ ਹੁਣ ਬੈਕ ਕੈਮਰਾ ਕਰਦਾ ਹੁਣ, ਨਾਲੇ ਤੁਹਾਨੂੰ ਭਾਬੀ ਜੀ ਨਾਲ ਮਿਲਾਉਂਦਾ। ਵੈਸੇ ਜੈਸਮੀਨ ਦਾ ਫੋਨ ਤਾਂ ਆਇਆ ਸੀ ਭਾਬੀ ਜੀ ਨੂੰ ਵੀ ਤੂੰ ਫੂਲ ਨੂੰ ਆ ਜਾ ਮੇਰੇ ਕੋਲ ਨੂੰ ਵੀ ਉਰੇ ਥੋੜ੍ਹਾ ਜਿਹਾ। ਉਹਨੇ ਵੀ ਵਿਚਾਰੀ ਨੇ ਮਨਕੀਰਤ ਸਿੰਘ ਔਲਖ ਦਾ ਘਰ ਦੇ ਵਿੱਚ welcome ਕਰਨ ਵਾਸਤੇ ਕੋਈ ਪ੍ਰੋਗਰਾਮ ਲਿਖਿਆ ਵੀ ਮੇਰੀ ਉਹਦੇ ਵਿੱਚ ਆ ਕੇ ਥੋੜ੍ਹੀ ਜਿਹੀ ਤਿਆਰੀ ਕਰਾ ਦੇ ਮੰਮੀ। ਮੰਮੀ ਕਿੱਥੇ, ਮੰਮੀ ਤਾਂ ਇੱਥੇ ਹੀ ਗੱਲਾਂ ਕਰਨ ਜੋਗੀ ਹੈ, ਮੰਮੀ ਨਹੀਂ ਹੈ ਕਿਤੇ ਵੀ ਜਾ ਸਕਦੀ। ਅਤੇ ਚਲੋ ਹੁਣ ਮੈਂ ਬੈਕ ਕੈਮਰਾ ਕਰਦਾ ਹੁਣ ਤੁਹਾਨੂੰ ਮਿਲਾਉਂਦਾ ਜੀ ਉਹਨਾਂ ਨਾਲ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਤੇ ਅੱਜ ਸਾਡੀ ਲਵਪ੍ਰੀਤ ਨੂੰ ਹੋਣੀ ਹੈ ਛੁੱਟੀ। ਚਲੋ ਬਹੁਤ ਵਧੀਆ ਗੱਲ ਆ, ਹੱਸਦੇ ਹੱਸਦੇ ਆਪਣੇ ਘਰ ਨੂੰ ਜਾਵੇ।
ਹਾਂ ਹਾਂ
ਬਈ ਸਾਡੀ ਇੱਧਰ ਸ਼ੁਭਰੀਤ ਵੀ ਅਹ ਉਹਨੇ ਤਾਂ ਸ਼ਾਇਦ ਬਾਅਦ ਚੋਂ।
ਅੱਜ ਤੁਸੀਂ ਤਾਂ ਵੀ ਬਿਊਟੀ ਪਾਰਲਰ ਵਾਲਿਆਂ ਦੇ ਵੀ ਪਿੱਛੇ ਛੱਡਤਾ ਅੱਜ ਕੰਮ ਤੁਸੀਂ। ਤੂੰ ਵੀ ਬੁਲਾ ਦੇ ਭਾਈ ਸਤਿ ਸ਼੍ਰੀ ਅਕਾਲ।
ਚਾਚੀ ਕਾ ਬਾਤ ਹੈ ਬੱਚੂ।
ਇੱਧਰ ਨੂੰ ਮੂੰਹ ਕਰਕੇ ਨਹੀਂ ਮੈਂ ਸਕੂਲ ਛੱਡ ਆਉਣੀ, ਬੁਲਾ ਸਤਿ ਸ਼੍ਰੀ ਅਕਾਲ ਜ਼ੋਰ ਕੇ।
ਚੱਲ ਚਾਚੀ ਕਾ ਕੱਲ।
ਆ ਮੂੰਹ 'ਚ ਰਬੜ ਕੱਢ ਪਹਿਲਾਂ।
ਸਤਿ ਸ਼੍ਰੀ ਅਕਾਲ।
ਕਾ ਕਿਆ ਹਾਲ ਹੈ ਜੀ? ਦੇਖੋ ਹੁਣ ਬੋਲੂਗੀ ਤੋਤੇ ਵਾਂਗ। ਕਹਿ ਮੈਂ ਚੱਲੀ ਜੀ ਅੱਜ
ਨਹੀਂ ਨਹੀਂ, ਇਹਨੂੰ ਤੂੰ ਪੁੱਛ। ਐ ਸ਼ੁਭਰੀਤ ਕਿੱਥੇ ਚੱਲੀ ਆ ਪੁੱਤ?
ਮੈਂ ਫੋਨ।
ਕਿਆ ਹੈ ਫੂਲ?
ਫੂਲ ਨੂੰ।
ਫੂਲ ਕਿਆ ਹੈ?
ਹਾਂ
ਮੰਮਾ।
ਮੰਮਾ, ਮੰਮਾ ਦਾ ਹਸਪੀਟਲ ਆ।
ਜਾਣਾ।
ਅੱਛਾ, ਤਾਂ ਮਤਲਬ ਮੰਮਾ ਕੋਲ ਨੂੰ ਜਾਣਾ। ਚੱਲ ਇਹਨੂੰ ਫੂਲ ਰਹਿਣ ਦੇ, ਇਹਦੀ ਮੰਮਾ ਕੋਲ ਛੱਡਿਆ, ਠੀਕ ਆ?
ਠੀਕ ਹੈ। ਹੈਂ ਸਵਾਰ ਕੇ ਤਾਂ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ, ਬੁਲਾ ਸਵਾਰ ਕੇ ਨਹੀਂ ਮੈਂ ਸਕੂਲ ਛੱਡ ਆਉਣੀ।
ਠੀਕ ਆ।
ਸਤਿ ਸ਼੍ਰੀ ਅਕਾਲ।
ਸਤਿ ਅਕਾਲ।
ਕਿਆ ਹਾਲ ਹੈ ਜੀ? ਕਿਆ
ਤੇ ਅੱਜ
ਬੋਲ ਕਾ ਤਾਂ ਨਹੀਂ ਹੁੰਦਾ, ਗਲਾ ਕਾ ਤਾਂ ਇੰਨਾ ਖਰਾਬ ਹੋਇਆ ਵਾ? ਹੋਰ ਖਾ ਲਾ ਟੌਫੀਆਂ, ਚਾਕਲੇਟਾਂ, ਠੰਡੇ ਪੀ ਲੈ।
ਛਾਤੀ ਜਾਮ ਹੋਈ ਵੀ ਆ ਉਹਦੀ।
ਇਹਦੇ ਉਹ ਲਾ ਦੇਣੀ ਸੀ ਥੋੜ੍ਹੀ ਜਿਹੀ ਤੁਸੀਂ ਬਾਮ ਬਾਮ ਲਾਤਾ।
ਲਾਤੀ, ਮੈਂ ਲਾਤੀ ਵਿਕਸ ਵਿਕਸ ਕੁਛ ਹਵਾ ਦੇ ਵਿੱਚ ਥੋੜੀ ਜਿਹੀ ਘੱਟ ਚੱਲਦੀ, ਮੈਂ ਸਵੇਰੇ ਹੀ ਲਾਤੀ ਤੀ।
ਔਰ
ਓਹੋ
ਸ਼ੁਭਰੀਤ ਮੇਰੀ, ਚੱਲ ਆਏ ਕਰ ਪੁੱਤ, ਤੂੰ ਮੇਰੇ ਕੋਲੇ ਰਹਿ ਜਾ ਸ਼ੁਭੂ, ਪਲੀਜ਼
ਤੇ
ਬੜੀ ਮੰਮਾ ਕੱਲੀ ਰਹਿ ਗਈ ਪੁੱਤ, ਤੂੰ ਰਹਿ ਜਾ ਮੰਮਾ ਕੋਲ।
ਤੇ
ਹਾਂ
ਪਲੀਜ਼।
ਚਾਰ ਪਾਪਾ।
ਆਜਾ ਚੱਲ ਫੇ, ਚੁੱਪ ਚੁੱਪ ਚ ਰੋਣਾ ਨਹੀਂ।
ਅੱਜ ਤੁਸੀਂ ਹੇਅਰ ਸਟਾਈਲ ਕਿਹੜਾ ਕੱਢ ਲਿਆ ਇਹਦਾ? ਇਹ
ਵਾਲ ਨਿਕਲਣ ਨੂੰ ਪੈਂਦੇ ਇਹਦੇ ਉੱਥੇ। ਹੁਣ ਤੁਹਾਨੂੰ ਪਤਾ ਹੀ ਆ ਫਿਰ ਨਿਆਣੇ ਕਚਿਆਣਿਆਂ 'ਚ।
ਟੋਪੀ ਵੀ ਲਾਉਣੀ ਹੈ।
ਜੈਸਮੀਨ ਤਾਂ ਕਹਿੰਦੀ ਇਹਨੂੰ ਮੇਰੇ ਕੋਲੇ ਛੱਡ ਜਾ, ਪਹਿਲਾਂ ਹੀ ਫੁੱਲ ਛੱਡ ਜਾ।
ਹਾਂ ਲੈ ਉਹ ਬਸ ਜੈਸਮੀਨ ਦਾ ਵੀ ਸਰੇ ਹੀ ਪਿਆ ਵੀ ਤੈਨੂੰ ਕੰਮ ਕਾਰ ਕਰਨ ਦੇ ਦੂਗੀ ਇਹ, ਸਗੋਂ ਦੁੱਗਣਾ। ਤੈਨੂੰ ਪਤਾ ਕੱਢਦੀ ਤਾਂ ਹੈ ਨਹੀਂ, ਇਹਨੂੰ ਤੂੰ ਨਾਲੇ ਲੈ ਜੀ।
ਖੜੀ ਕਰ ਦੋ ਇਹਨੂੰ ਉੱਪਰ ਨੂੰ।
ਨਹੀਂ।
ਉਹ ਚੁੰਡੀ ਖੜੀ ਕਰਦਾ ਸਾਲਾ ਕੁੱਕੇ ਦੀ ਸਾਲੇ ਦੀ। ਇਹ ਸਾਲੇ ਦੇ ਨਿਊ ਨਿਊ ਹੇਅਰ ਸਟਾਈਲ ਬਣਾਤਾ।
ਚਲੋ ਜੀ।
ਪਤਾ ਨਹੀਂ ਜਾਂਦੇ ਹੀ ਸੰਦੀਪ ਨੇ ਖੋਲ ਦੇਣਾ, ਇਹ ਵੀ ਨਹੀਂ ਪਤਾ।
ਚੱਲ ਕੋਈ ਨੀ। ਅਸੀਂ ਆਪਣਾ ਇੱਕ ਵਾਰ ਕਰ ਲਿਆ ਇਹ ਖੋਲੀ ਨਾ ਆਂਦੇ, ਖੋਲੀ ਨਾ, ਠੀਕ ਆ। ਹਾਂ, ਅਸੀਂ ਆਪਣਾ ਇੱਕ ਵਾਰ ਖੋਲ ਲਿਆ।
ਉਹੀ।
ਇਹਦੀ ਟੋਪੀ ਵੀ ਨਹੀਂ, ਇੱਕ ਤਾਂ ਅੱਕੇ ਟੋਪੀ ਇਹਦੇ ਕੋਲ ਆਹੀ ਦੇ ਦਿੰਦੇ ਆਪਾਂ।
ਤਿੰਨ ਚਾਰ ਟੋਪੀਆਂ ਇਹਦੇ ਆਹ, ਮਤਲਬ ਜਿਹੜਾ ਆਹ ਰੰਗ ਦੀਆਂ ਤਿੰਨ ਟੋਪੀਆਂ ਆਹ ਰੰਗ ਦੀਆਂ।
ਪਤਾ ਨਹੀਂ। ਹਾਂ।
ਹੁਣ ਕਿਆ ਕਰਾਂ, ਹੋਰ ਦੇਖ ਲੈਂਦੀ ਆ।
ਹਾਏ ਹਾਏ ਮੇਰਾ ਪੂਪੂ ਕਹਿ ਕਹਿ ਕੇ ਜੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ ਘੋਟ ਕੇ ਹਨ। ਨਹੀਂ ਮੈਂ ਸਕੂਲ ਚੱਲ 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 ਫਿਰ ਚੱਕੋ ਬੈਗ ਇਹਦਾ, ਛੇਤੀ ਕਰ, ਬੁਲਾ ਸਤਿ ਸ੍ਰੀ ਅਕਾਲ ਚੱਲ।
ਨਹੀਂ। ਸਤਿ ਸ਼੍ਰੀ ਅਕਾਲ।
ਕਿਆ ਹਾਲ ਹੈ ਜੀਗਾ?
ਕਿਆ ਜੀ?
ਹੋਰ ਕਾ ਸਾਰੇ ਠੀਕ ਠਾਕ ਹੈ ਜੀ?
ਹੂੰ।
ਪੁੱਛ ਕੇ ਸਾਰੇ ਠੀਕ ਠਾਕ ਹੈ ਜੀ? ਦੇ ਚ- ਚੱਕੋ ਬੈਗ, ਬੈਗ ਚੱਕੋ।
ਮੇਰੀ ਹੋਰ ਸਲਾਹ ਹੈ ਵੀ ਅੱਜ ਮੈਂ ਇਹਦੇ ਟੋਪੀ ਰਹਿਣੇ ਦੇਵਾਂ, ਆਹ ਰੱਬ ਹਮ ਤੋਂ ਕੱਲਾ ਪਟਕਾ, ਕਿਉਂਕਿ ਹੁਣ ਧੁੱਪਾਂ ਵੀ ਆ।
ਬੰਨਣਾ। ਹਾਂ ਹਾਂ, ਆਹੀ ਬੰਦ ਹੋ ਕੱਲਾ।
ਹੈ ਨਾ ਸ਼ੁਭਰੀਤ?
ਹਾਂ ਬੰਦੇ।
ਆ ਬੰਦਾ ਪੁੱਤ, ਹਾਂ ਰਹਿਣ ਦੇ ਟੋਪੀ, ਗਰਮੀ ਵੀ ਆ ਹੁਣ, ਮੌਸਮ ਚੇਂਜ ਹੋ ਗਿਆ ਥੋੜਾ ਜਿਹਾ, ਧੁੱਪਾਂ ਏ।
ਹਾਂ,
ਹਾਂ, ਉਰੇ ਆ।
ਅੱਜ ਵੀ ਪਾ ਕੇ ਦੇ ਦਿਓ।
ਨਹੀਂ ਯਾਰ, ਤੇਰਾ ਹੇਅਰ ਸਟਾਈਲ ਖਰਾਬ ਹੋ ਜਾਣਾ ਬੱਚੇ। ਹਾਂ, ਟੋਪੀਆਂ ਲੈਣੀਆਂ।
ਉੱਥੇ ਖੋਲ ਕੇ ਸਿੱਟਣੀ ਹੈ ਨਾ ਟੋਪੀ ਬਸ, ਰਾਹ ਉਰੀ ਖੋਲ ਦੇਣੀ, ਗਾਂ ਕਿਆ ਖੋਲਣੀ।
ਬਸ ਹਾਂ।
ਜੈਸਮੀਨ ਕਿਆ ਕਹਿੰਦੀ ਸੀ, ਚਲੋ ਤੁਹਾਨੂੰ ਮੈਂ ਫੂਲ ਤਾਰ ਜਾਂਦਾ।
ਨਹੀਂ,
ਹਾਂ ਹਾਂ।
ਮੈਂ ਆਪੇ ਚਲੇ ਜਾਊਂਗੀ ਫੂਲੂ, ਮੈਂ ਆਪੇ ਚਲੇ ਜਾਊਂਗੀ ਫੂਲੂ।
ਨਾ ਨਾ, ਜੈਸਮੀਨ ਕਹਿੰਦੀ ਮੰਮੀ ਨੂੰ ਛੱਡ ਜਾਓ, ਕਹਿੰਦੀ ਫੂਲ ਮੇਰੇ।
ਜੈਸਮੀਨ ਤਾਂ ਬਾਪੂ ਕਹਿੰਦੀ ਆ, ਹਰੇਕ ਗੱਲ ਮੰਨੀ ਨਹੀਂ ਚਾਹੀਦੀ ਨਿਆਣੇ ਦੀ, ਬਸ ਆਪਣੀ ਮਰਜ਼ੀ ਵੀ ਕਰ ਚਾਹੀਦੀ ਹੈ।
ਹੈਂ, ਇਹਨੂੰ ਉੱਪਰ ਚੱਕ, ਅੱਖਾਂ ਪਰੇ ਕਰੀ ਆਏ।
ਚਾਚੂ ਚੱਕਰ।
ਗੋਦੀ ਕਾਹਤੇ ਚੱਕ ਲਵਾਂ? ਤੁਰ ਕੇ ਜਾਣਾ ਜੇ ਮੇਰੇ ਨਾਲ ਜਾਣਾ, ਨਹੀਂ ਮੈਂ ਸਕੂਲ ਛੱਡ ਦੇਣੀ।
ਮਾਸੀ ਉਹਦੀ ਜਾਣੇ ਵਾਲੀ, ਚਾਚੂ ਉਹਦਾ ਜਾਣੇ ਵਾਲਾ, ਸ਼ੁਭਰੀਤ ਉਹਦੀ ਜਾਣੇ ਵਾਲੀ, ਦੱਸ ਹੁਣ ਉਹਨੂੰ ਕਿਆ ਚਾਹੀਦਾ?
ਹੁਣ ਰਹਿ ਕਰ
ਪਾਪਾ ਆ ਗਏ, ਉਹਨਾਂ ਨੇ ਵੀ ਪਹੁੰਚ ਜਾਣਾ।
ਦੇ ਦੇ ਦੇਖ ਲੈ ਆ ਕਿਉਂ ਤਾਰਿਆ ਉੱਪਰ ਤੇ ਕਵਰ?
ਪਲੀਜ਼।
ਜੀਜੂ ਨੇ ਹੁਣ ਗਾਲਾਂ ਕੱਢਣੀਆਂ, ਜੀਜੂ ਨੇ ਕਹਿਣਾ ਖਰਾਬ ਕਰਤਾ ਕਵਰ ਗੱਡੀ ਦਾ ਮੇਰੀ ਦਾ।
ਹੋ
ਦੇ ਦੋ।
ਨਹੀਂ ਪਾ ਦੋ ਉਹਦੇ ਸੈਂਡਲ ਜੇ ਪਾ ਦੋ।
ਲੈ ਪੁੱਤ, ਬੋਰਡ ਪਾ ਲੈ ਪੁੱਤ।
ਦੇ ਦੋ। ਅਰੇ ਅਰੇ ਹਾਲ ਕਿਆ ਆ, ਦੇ ਦੋ।
ਕਿਆ ਲੱਗਿਆ ਹੋਇਆ?
ਆ ਆ।
ਦੇ ਫੇਰ ਤਾਰ।
ਬਤਾ ਦੋ।
ਨਹੀਂ ਤਾਰਨਾ।
ਪਲੀਜ਼ ਦਿਓ।
ਪਾ ਦੇ, ਕਰਤਾ ਕੰਮ ਉਹੀ।
ਚੱਲ ਗੱਡੀ 'ਚ ਬੈਠ, ਚੱਲ ਫਿਰ, ਚੱਲ ਉੱਤਰ ਚੱਲੇ।
ਜਾਣਾ ਨਹੀਂ ਸਕੂਲ।
ਸਕੂਲ ਨਹੀਂ ਲਿਜਾਣਾ ਪੁੱਤ ਤੈਨੂੰ, ਸਕੂਲ ਤੋਂ ਨਹੀਂ ਲੈ ਕੇ ਜਾਂਦਾ ਮੈਂ।
ਆਹ ਦੇਖ ਬੈਗ ਪਿਆ ਤੇਰਾ, ਆਹ ਦੇਖ।
ਉਹ ਬੈਗ ਇੱਥੇ ਹੀ ਛੱਡ ਦੇਣਾ ਆਪਾਂ ਨੇ, ਉਹ ਲਟਕਦਾ ਦੇਖ।
ਠੀਕ ਆ।
ਚੱਲ ਇੱਕ ਪ੍ਰਸ਼ਾਦਾ ਹੋਰ ਛਕ ਲੈ ਫਿਰ, ਇੱਕ ਛਕ ਲੈ। ਹਾਂ ਚੱਲ ਫਿਰ ਉੱਠ, ਇਹਦਾ ਰੁਮਾਲ ਰਮੂਲ ਦੇ ਦੋ ਨਾਲ।
ਮੈਂ ਉਹੀ ਦੇਣ ਲੱਗੀ।
ਹੂੰ ਇੱਥੇ ਤੇ ਲੱਭਣਾ ਹੀ ਨਹੀਂ। ਹੁਣ ਨਵੇਂ ਰੁਮਾਲ ਲੈ ਕੇ ਆਇਆ ਤਾ ਕੱਲ੍ਹ ਪਰਸੋਂ ਹੀ ਮੈਂ, ਕ- ਕਿਸੇ ਲਿਫਾਫੇ 'ਚ ਪਏ ਆ ਉਹ, ਪਤਾ ਨਹੀਂ ਆਪਣੇ ਵਾਲੀ ਗੱਡੀ 'ਚ ਪਏ ਆ ਉਹ। ਉਹ ਗੱਡੀ ਉੱਥੇ ਚੱਲ ਗਈ ਫੂਲ ਹੁਣ, ਉਹਦੇ 'ਚ ਪਿਆ ਲਿਫਾਫਾ ਉਹ। ਹਾਏ ਨਵੀਂ ਟੋਪੀ ਆ ਦੇ।
ਆ ਇੱਕ ਵਾਰ ਲਾ ਕੇ ਦੇਖ ਲੈ। ਲੈ ਦੇਖ ਲੈ, ਐਂ ਕਰਦੀ ਆ।
ਰਹਿਣ ਦੋ ਲੈਣ ਆਹੀ ਆਹ।
ਆ ਦੇਖ ਲੈ, ਬਿੱਲੀਆਂ ਦੀਆਂ ਬਿੱਲੀਆਂ। ਆ ਲੈ ਕੇ ਤਾਂ ਦੇਖ ਲੈ।
ਨਹੀਂ।
ਪਲੀਜ਼।
ਰਹਿਣ ਦੋ, ਟੋਪੀ ਦੇਣ ਨੂੰ ਤਾਂ ਰਹਿਣ ਦੋ, ਮੌਸਮ ਠੀਕ ਹੈ।
ਮੈਂ ਤਾਂ ਦੰਦੀ ਹੋਣੀ ਹੈ।
ਨਹੀਂ ਕਰਕੇ ਨਹੀਂ ਆਤਾ।
ਹਾਂ ਛੋਟੀ ਜੀ ਹੈ।
ਛੋਟੇ ਜਿਹੇ।
ਕਹਿੰਦੀ ਛੋਟੇ ਜਿਹੇ ਕਾਕੇ ਦੀ ਹੈ ਤਾਂ ਤੇਰੀ ਆਟੀ ਬੜੀ ਆ ਟੋਪੀ।
ਹਾਂ ਚੱਲ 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 ਚੱਲੀਏ ਫਿਰ ਚੱਲ, ਪਰ ਹਜੇ ਮੈਂ ਦਵਾਈ ਲੈਣੀ ਯਾਰ।
ਆਖੀ ਨਹੀਂ।
ਲੈ ਲਾ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ। ਪਹੁੰਚ ਗਿਆ ਜੀ ਹਸਪੀਟਲ ਦੇ ਵਿੱਚ।
ਤੁਹਾਡੀ ਸਿਹਤ ਠੀਕ ਆ?
ਮੇਰੀ ਸਿਹਤ ਤਾਂ ਠੀਕ ਆ ਜਿਹੇ ਜਿਹੀ ਹੈਗੀ ਆ, ਪਰ ਜਿਹੜਾ ਛੁੱਟੀ ਵਾਲਾ ਪ੍ਰੋਸੈਸ ਸੀ ਉਹ ਵਿੱਚੇ ਗੜਬੜ ਗੜਬੜ ਹੋ ਗਿਆ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂਜੀ
ਛੁੱਟੀ ਵਾਲਾ ਪ੍ਰੋਸੈਸ ਆ ਤਾਂ ਹੋ ਗਿਆ, ਜਿਹੜਾ ਸਾਡਾ ਛੋਟਾ ਜਿਹਾ ਸਰਦਾਰ ਜੀ ਆ, ਔਜਲਾ ਸਾਹਿਬ, ਉਹਨੂੰ ਥੋੜ੍ਹੀ ਜਿਹੀ ਪੀਲੀਏ ਦੀ ਸ਼ਿਕਾਇਤ ਹੋ ਗਈ।
ਹਾਂ। ਹਾਂਜੀ। ਹਾਂਜੀ। ਠੀਕ ਹੈ।
ਉਹ ਦੱਸਤਾ ਡਾਕਟਰ ਕਹਿੰਦਾ ਨੋਰਮਲ ਆ, ਉਹਦਾ ਜਾਣੀ ਕਿ ਬਾਰਾਂ ਪੁਆਇੰਟ ਆ ਗਿਆ।
ਹੂੰ। ਬਾਰਾਂ ਪੁਆਇੰਟ ਆ ਗਿਆ ਮਤਲਬ?
ਜਾਣੀ ਕਿ ਦਸ ਨੋਰਮਲ, ਬਾਰਾਂ ਆ ਗਿਆ, ਦੋ ਪੁਆਇੰਟ ਵੱਧ ਗਏ।
ਅੱਛਾ ਦਸ ਨੋਰਮਲ ਹੈ, ਦਸ, ਦੋ ਪੁਆਇੰਟ ਵੱਧ ਗਏ।
ਉਹਦੇ ਕਰਕੇ ਉਹ ਕਹਿੰਦੇ ਵੀ ਅੱਜ ਚੌਵੀ ਘੰਟੇ ਇਹਨਾਂ ਨੂੰ ਹੀਟ 'ਚ ਰੱਖਣਾ ਪੈਣਾ ਬੱਚੇ ਨੂੰ, ਠੀਕ ਹੈ, ਇਸ ਕਰਕੇ।
ਹੁਣ ਤੁਸੀਂ ਉਹਨੂੰ ਮੈਨੂੰ ਲੱਗਦਾ ਵੀ ਪਾਤਾ ਨਾ ਉਹਦਾ ਸ਼ੀਸ਼ੇ ਜਿਹੇ 'ਚ।
ਨਹੀਂ, ਹੁਣ ਉਹਦੀ ਉਹ ਆਪਣੀ ਮੰਮਾ ਦੀ ਫੀਡ ਲੈ ਰਿਹਾ, ਤਾਂ ਮੈਂ ਬਾਹਰ ਆ।
ਹਾਂ
ਇਹ ਤਾਂ ਕਹਿੰਦੇ ਮਾਸੀ ਤੂੰ ਕੋਲ ਤੋਂ ਨਾ ਜਾਈਂ ਅੱਜ, ਵੀ ਉਹਦੀਆਂ ਅੱਖਾਂ ਜਿਵੇਂ ਨੰਗੀਆਂ ਨਾ, ਸਾਨੂੰ ਪਤਾ ਨਹੀਂ ਨਾ, ਕਹਿੰਦੇ ਵੀ ਮਾਸੀ ਡਾਕਟਰ ਦਾ ਸਮਝਾ ਕੇ।
ਹਾਂ। ਅੱਛਾ ਮਸ਼ੀਨ ਦੇ ਵਿੱਚ ਜਾਂ ਪਾਉਣਾ, ਮਸ਼ੀਨ 'ਚ ਪਾਉਣਾ ਨਾ।
ਹਾਂ, ਵੀ ਤੁਸੀਂ ਕੋਲ ਨਿਗਾਹ ਰੱਖੋਗੇ। ਹੁਣ ਜਾਂ ਤਾਂ ਇਹਨਾਂ ਦੀ ਮੰਮੀ ਆ ਜਾਂਦੀ ਹੈ ਰਾਤ ਨੂੰ ਤਾਂ ਚੱਲ ਵੀ ਹੁਣ ਮਾਸੀ ਸਾਨੂੰ ਤੇਰੇ ਤੇ ਵੀ ਤੂੰ ਹੈਗੀ ਆ ਬੜੀ ਸਾਡੇ ਨਾਲ, ਡਰ ਜਿਹਾ ਨਹੀਂ ਹੋ ਜਾਂਦਾ ਨਿਆਣੇ ਨੂੰ।
ਹੂੰ। ਹੂੰ। ਮੇਰੀ ਤਾਂ ਇੱਕ ਸਲਾਹ ਜੀ ਬਣਦੀ ਤੀ ਹੁਣ, ਪਰ ਚੱਲ ਤੁਸੀਂ ਮਸ਼ੀਨ 'ਚ ਅੰਦਰ ਜੀ ਜਿੰਨਾਂ ਨੂੰ ਉਰੇ ਮੈਂ ਪਹੁੰਚਿਆ ਉਹਨਾਂ ਨੂੰ ਮਸ਼ੀਨ ਦੇ ਵਿੱਚ ਉਹਨਾਂ ਵਰਦੀ ਜੀ ਬਦਲ ਕੇ ਪਾ ਤਾ।
ਨਹੀਂ, ਮੈਂ ਕਰੀ ਸੀ ਜਿਹੜੀ ਤੁਹਾਡੀ ਸਲਾਹ ਸੀ, ਮੇਰੀ ਵੀ ਉਹੀ ਸਲਾਹ ਤੀ।
ਵੈਸੇ ਵੀ ਮੈਂ ਸੋਚਦਾ ਤਾ ਵੀ ਹੂੰ ਹੂੰ।
ਮੈਂ ਕਰੀ ਸੀ ਗੱਲ ਵੀ ਜਿਵੇਂ ਹੁਣ ਇਹ ਚਾਹੁੰਦੇ ਆਪਾਂ ਵੀ ਉਹਨਾਂ ਨਾਲ ਹੀ ਚੱਲਾਂਗੇ।
ਉਹ ਤਾਂ ਹੈ, ਮੈਂ ਤਾਂ ਇਹ ਕਹਿੰਦਾ ਵੀ ਸਰਕਾਰੀ ਹਸਪੀਟਲ 'ਚ ਇੱਕ ਵਾਰ ਉਹ ਡਾਕਟਰ ਨੂੰ ਵੀ ਮਿਲੇ ਆਉਂਦੇ, ਕਿਉਂ ਜਦ ਮੈਂ ਇਹ ਗੱਲ ਕਰਦਾ ਵੀ ਆਪਾਂ ਚਾਰ ਦਿਨ ਰਹੇ ਉੱਥੇ ਮਾਸੀ ਰਾਂ ਨਾਲ, ਚਾਰ ਦਿਨ ਦੇ ਵਿੱਚ ਘੱਟੋ ਘੱਟ ਪੰਦਰਾਂ ਜਾਂ ਸੋਲਾਂ ਬੱਚਿਆਂ ਨੇ ਜਨਮ ਲਿਆ।
ਹਾਂਜੀ। ਹਾਂਜੀ।
ਕੋਈ ਉੱਥੇ ਮਸ਼ੀਨ ਦਾ ਚੱਕਰ ਨਹੀਂ ਸੀ, ਕੋਈ ਲੈਣ ਨਹੀਂ ਦੇਣ ਨਹੀਂ, ਕਿਸੇ ਨੂੰ ਕੋਈ ਪੀਲੀਆ ਨਹੀਂ ਕੱਢਿਆ, ਕਿਸੇ ਨੂੰ ਕੋਈ ਜੌਂਡਸ ਨਹੀਂ ਕੱਢਿਆ, ਕੋਈ ਬੱਚਾ ਉਹ ਨਹੀਂ।
ਉੱਥੇ ਜਾਣੀ ਕਿ ਨਾ ਜਿਵੇਂ ਮੈਂ ਤੁਹਾਡੀ ਗੱਲ ਸਮਝਦੀ ਹਾਂ।
ਹਾਂ।
ਉੱਥੇ ਨਾ ਜਿਵੇਂ ਬੱਚੇ ਨੂੰ ਪਹਿਲਾਂ ਉਹ ਚੈੱਕ ਕਰਦੇ ਆ, ਇਹਨਾਂ ਨੇ ਚੈੱਕ ਕਰੇ ਤੋਂ ਬਿਨਾਂ ਟੈਸਟ ਕਰਾ ਲਏ, ਉਹਦੇ ਟੈਸਟ ਸੈਂਪਲ ਦੇਤਾ, ਇਹਦੇ ਸੈਂਪਲ 'ਚ ਆਏ, ਉਹਦਾ ਨਾ ਬੱਚਿਆਂ ਦਾ ਕੋਈ ਸੈਂਪਲ ਨਹੀਂ ਹੋਇਆ।
ਹੂੰ ਹੂੰ ਉਹ ਤਾਂ ਆ ਜਾਂਦਾ ਹੈ।
ਉਹਨਾਂ ਨੇ ਅੱਖਾਂ ਤੋਂ ਚੈੱਕ ਕਰਿਆ, ਹੈ ਨਹੀਂ ਸੀ।
ਉਹ ਸੈਂਪਲ ਉਹ ਯਾਰ ਹਾਂ, ਹੈ ਨਹੀਂ ਬਸ।
ਅੱਖਾਂ ਤੋਂ ਤਾਂ ਇਹਨੂੰ ਵੀ ਪਤਾ ਲੱਗਦਾ ਹੈ ਨਹੀਂ।
ਬਸ ਫਿਰ ਮੈਂ ਤੈਨੂੰ ਦੱਸਦਾ, ਕਰਨ ਦੀ ਵਾਰ ਨੂੰ ਜਦ ਕਰਨ ਹੋਇਆ ਤਾਂ
ਹੂੰ
ਡਾਕਟਰ ਆਇਆ ਜੀ, ਸਰਕਾਰੀ ਹਸਪੀਟਲ 'ਚ ਹੋਇਆ ਸੀ ਖਰੜ, ਅਤੇ ਡਾਕਟਰ ਨੇ ਕਹਿੰਦਾ ਵੀ ਮੈਨੂੰ ਥੋੜ੍ਹਾ ਜਿਹੀ ਦਿੱਕਤ ਜਿਹੀ ਲੱਗਦੀ ਹੈ, ਵੀ ਚਲੋ ਮੈਂ ਟੈਸਟ ਕਰਵਾ ਲੈਂਦਾ ਇੱਕ। ਅਤੇ ਟੈਸਟ ਕਰਵਾਇਆ ਤਾਂ ਦਸ ਕੁ ਦਸ ਦਸ ਕੁ ਪਰਸੈਂਟ ਸੀ।
ਹੂੰ।
ਚਲੋ ਡਰ ਹੁੰਦਾ ਮਾਂ ਬਾਪ ਨੂੰ ਹੁੰਦਾ ਜਿਨ੍ਹਾਂ ਦੇ ਭਾਈ ਜਿਨ੍ਹਾਂ ਦੇ ਜਵਾਕ ਹੁੰਦਾ ਹੈ, ਚਾਹੇ ਪੋਤਾ ਚਾਹੇ ਪੋਤੀ ਹੈ, ਚਾਹੇ ਮਾਂ ਹੈ ਚਾਹੇ ਬਾਪ ਹੈ, ਜਿਵੇਂ ਤੋਂ ਸਾਡਾ ਵੀ ਭਾਈ ਦੋਹਤਾ ਲੱਗਦਾ ਹੈ, ਤਾਂ ਡਰ ਤਾਂ ਸਾਡੇ ਮਨ 'ਚ ਵੀ ਹੈਗੀ ਹੈ।
ਜਵਾਕ ਆ। ਦੋਤਾ। ਇੱਕ ਵਾਰ ਤਾਂ ਨਾ ਮਨ ਜਿਹਾ ਲੱਗਦਾ।
ਹਾਂ।
ਹੁਣ ਇਹਦੀ ਭੂਆ ਵੀ ਰੋਣ ਲੱਗ ਗਈ ਤੇ ਫਿਰ ਮੰਮਾ ਵੀ ਰੋਣ ਲੱਗ ਗਈ ਉਹਦੇ।
ਹਾਂ। ਹਾਂ।
ਫਿਰ ਮੈਂ ਕਿਹਾ ਵੀ ਤੁਸੀਂ ਰੋਂਦੇ ਕਾਹਤੇ ਆ? ਆਪਾਂ ਨਾ ਪੁੱਤ ਠੀਕ ਹੈ, ਪਤਾ ਲੱਗ ਗਿਆ ਆਪਾਂ ਨੂੰ ਉਰੀ, ਕੱਲ੍ਹ ਨੂੰ ਚਲੇ ਜਾਵਾਂਗੇ।
ਅੱਛਾ। ਹੂੰ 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 ਇੱਕ ਦਿਨ 'ਚ ਤਾਂ ਕੋਈ।
ਜਿੱਥੇ ਅੱਜ ਹੋਣੀ ਆ ਉੱਥੇ ਕੱਲ੍ਹ ਨੂੰ ਹੋ ਜੂਗੀ।
ਚਲ ਮੈਂ ਭਾਈ ਡਾਕਟਰ ਨੂੰ ਮੈਂ ਕਰਿਆ ਜੀ ਫੋਨ, ਮੈਨੂੰ ਨੰਬਰ ਦੇ ਗਿਆ, ਕਹਿੰਦਾ ਵੀ ਜਦ ਰਿਪੋਰਟ ਆਊਗੀ ਸ਼ਾਮ ਨੂੰ, ਮਤਲਬ ਬਾਰਾਂ ਕੁ ਵਜੇ ਰਿਪੋਰਟ ਆ ਗਈ, ਕਹਿੰਦਾ ਵੀ ਦੋ ਕੁ ਵਜੇ ਮੈਂ ਮੇਰੀ ਡਿਊਟੀ ਆਫ ਹੋ ਜਾਂਦੀ, ਵੀ ਮੈਂ ਚੱਲ ਜਾਣਾ, ਵੀ ਮੇਰੇ ਨੰਬਰ 'ਤੇ ਫੋਨ ਕਰਦੀ। ਭਾਈ ਮੈਂ ਉਹਨੂੰ ਫੋਨ ਕਰਿਆ, ਮੈਂ ਕਿਹਾ ਜੀ ਸਰ ਜੀ ਵੀ ਮੈਂ ਰਿਪੋਰਟ ਤੁਹਾਨੂੰ ਸੈਂਡ ਕਰਤੀ, ਵੀ ਪੋਜ਼ੀਟਿਵ ਆਈ ਹੈ ਰਿਪੋਰਟ। ਕਹਿੰਦਾ ਵਧਾਈਆਂ ਭਾਈ ਤੈਨੂੰ, ਹੱਸਣ ਲੱਗ ਗਿਆ ਹੈਂ। ਫਿਰ ਉਹਨੇ ਜਿਹੜੀ ਮੇਰੀ ਮੇਰੀ ਆਵਾਜ਼ ਕੈਚ ਕਰੀ ਵੀ ਇਹ ਬਹੁਤ ਸੀਰੀਅਸ ਹੋ ਕੇ ਗੱਲ ਕਰ ਰਿਹਾ ਮੈਨੂੰ। ਫਿਰ ਉਹਨੇ ਮੈਨੂੰ ਸਮਝਾਇਆ, ਕਹਿੰਦਾ ਇਹ ਤਾਂ ਯਾਰ ਨੋਰਮਲ ਜਿਹੀਆਂ ਗੱਲਾਂ, ਕਹਿੰਦਾ ਕੋਈ ਚੱਕਰ ਨਹੀਂ ਹੈਗਾ। ਉਹਨੇ ਤਾਂ ਜਾਣੀ ਕਰਨ ਨੂੰ ਸੀਸੇ ਸੂਸੇ 'ਚ ਤਾਂ ਨਹੀਂ ਰੱਖਿਆ ਹੈਗਾ, ਮੈਂ ਕਹਿ ਦਈਏ ਹੈਂ ਵੀ ਕਈ ਡਾਕਟਰ ਵੀ ਚਲੋ ਵਧੀਆ ਹੁੰਦੇ ਆ ਅਤੇ ਕਈ ਡਾਕਟਰ ਉਲਝਾ ਵੀ ਦਿੰਦੇ ਆ, ਚਲੋ ਉਹਨਾਂ ਨੂੰ ਵੀ ਵਾਹਿਗੁਰੂ ਸਮੱਤ।
ਹੂੰ। ਹਰੇਕ ਡਾਕਟਰ ਦੀ ਨਾ ਆਪਣੀ ਆਪਣੀ ਸਮਝ ਆ। ਜਿਵੇਂ ਹੁਣ ਇਹਨਾਂ ਦਾ ਸਾਰਿਆਂ ਦਾ ਓ ਪੋਜ਼ੀਟਿਵ ਗਰੁੱਪ ਆ, ਬੱਚੇ ਦਾ ਨਿਕਲਿਆ ਓ ਨੈਗੇਟਿਵ।
ਹੂੰ ਹੂੰ ਹੂੰ।
ਕਹਿੰਦੇ ਇਹਨਾਂ ਨੂੰ ਤਾਂ ਚਾਂਸ ਹੈਗੀ ਹੈਗੇ ਆ।
ਹੁਣ ਮੈਂ ਕਿਸੇ ਡਾਕਟਰ ਦਾ ਨਾਂ ਤਾਂ ਲੈਣਾ ਨਹੀਂ, ਇੱਕ ਵਾਰ ਰੀਤ ਉਲਝ ਗਈ ਜੀ ਇੱਦਾਂ ਹੀ, ਰੀਤ ਉਲਝੀ ਹੋਈ ਤਾਂ ਸੱਤ ਦਿਨ ਜੀ ਅਸੀਂ ਘੁੰਮਦੇ ਫਿਰੀ ਗਏ ਉਹਨੂੰ ਲੈ ਕੇ, ਸੱਤ ਦਿਨ।
ਉਹਦੇ ਸੈੱਲ ਵੱਧਦਾ ਤੇ ਬਹੁਤ ਅਲਜੀ ਦੀ ਜਾਤ ਆ ਉਹ।
ਸੱਤ ਦਿਨ ਬਾਅਦ ਜੀ ਡਾਕਟਰ ਕਹਿੰਦਾ ਮੈਨੂੰ, ਇੱਕੋ ਡਾਕਟਰ ਕੋਲ ਜਾਂਦੇ ਰਹੇ ਅਸੀਂ, ਤਾਂ ਕਹਿੰਦਾ ਜੀ ਇਹਦਾ ਇੱਕ ਬਲੱਡ ਟੈਸਟ ਕਰਾਉਣਾ ਪੈਣਾ। ਮੈਂ ਕਿਹਾ ਜੀ ਕਰਾਓ। ਕਰਾ ਕੇ ਜੀ ਉਹਨੇ ਉਹਦਾ ਜਿਹੜਾ ਡੇਢ ਲੱਖ ਸੈੱਲ ਸੀ ਉਹ ਪੰਜਾਹ ਹਜ਼ਾਰ ਪਰੇ ਲਿਆ ਘਟਾ ਕੇ, ਬਹੁਤ ਘਟਾਤੇ ਜੀ ਉਹਨੇ।
ਘਟ ਗਏ ਤੇ ਨਾ।
ਚਲੋ ਉਹ ਕਹਿੰਦਾ ਜੀ ਇਹਨੂੰ ਤਾਂ ਹੁਣੇ ਐਡਮਿਟ ਕਰਨਾ ਪੈਣਾ। ਮੈਂ ਇਹ ਤਾਂ ਪੰਗਾ ਹੋ ਗਿਆ ਵੀ ਭਾਈ।
ਉਧਰ ਵਿਆਹ ਸੀਗਾ।
ਹਾਂ, ਅਤੇ ਮੈਂ ਵੀ ਇਹ ਤਾਂ ਪੰਗਾ ਹੋ ਗਿਆ। ਚਲੋ ਆਪਣੇ ਵੀ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਲਿੰਕ ਹੈਗੇ ਕਿਸੇ ਲੈਬ ਵਾਲਿਆਂ ਨਾਲ, ਚਾਹੇ ਡਾਕਟਰਾਂ ਨਾਲ ਲਾ ਲਓ।
ਹੂੰ
ਚਲੋ ਮੈਂ ਕਿਸੇ ਲੈਬ ਵਾਲੇ ਮੁੰਡੇ ਨੂੰ ਫੋਨ ਕੀਤਾ, ਉਹ ਕਹਿੰਦਾ ਵੀ ਐਂ ਕਰ ਵੀ ਇੱਥੇ ਤਾਂ ਸੈਂਪਲ ਲਿਆ, ਕਹਿੰਦਾ ਵੀਹ ਕੁ ਮਿੰਟ 'ਚ ਰਿਜ਼ਲਟ ਨਿਕਲ ਜਾਂਦਾ, ਕਹਿੰਦਾ ਇਹਦਾ ਸੈੱਲਾਂ ਵਾਲਾ ਤਾਂ।
ਹੂੰ।
ਚੱਲ ਉਹਨੇ ਜਦੇ ਮੈਨੂੰ ਮੈਂ ਮੈਂ ਜਦੇ ਉਹਦੀ ਲੈਬ 'ਚੋਂ ਸੈਂਪਲ ਮੰਗਿਆ, ਉਹਨੇ ਬੀਬੀ ਨੇ ਭਾਈ ਮੈਨੂੰ ਸੈਂਪਲ ਦੇ ਦਿੱਤਾ, ਜਾ ਕੇ ਮੈਂ ਉਹਦੀ ਲੈਬ 'ਚ ਚੈੱਕ ਕਰਾਇਆ, ਡੇਢ ਲੱਖ ਸੈੱਲ ਪੂਰੇ। ਹੁਣ ਰਿਪੋਰਟ ਦੇ ਵਿੱਚ ਕਿੱਥੇ ਕਿਆ ਮਿਸਿੰਗ ਸੀ, ਕਿਆ ਕੋਈ ਜਾਣ ਕੇ ਕਰੀ ਤੀ ਉਹਨਾਂ ਨੇ, ਹੁਣ ਇਹ ਵਾਹਿਗੁਰੂ ਜਾਣਦਾ।
ਇਹ ਪਰਮਾਤਮਾ ਨੂੰ ਪਤਾ।
ਜਿਹੜੀ ਮੈਂ ਐਡਮਿਟ ਨਹੀਂ ਕਰਾਈ, ਜਿਹੜੇ ਲੈਬ ਵਾਲੇ ਮੁੰਡੇ ਨੇ ਫਿਰ ਟੈਸਟ ਕਰਿਆ ਸੀ, ਉਹਨੇ ਮੈਨੂੰ ਕਿਸੇ ਹੋਰ ਡਾਕਟਰ ਕੋਲ ਰਿਕਮੈਂਡ ਕਰਤਾ, ਉਹਨੇ ਫੋਨ ਕੀਤਾ, ਮੈਂ ਡਾਕਟਰ ਕੋਲ ਗਿਆ, ਉਹਨੇ ਚਲੋ ਭਾਈ ਆਪਣੀ ਦਵਾਈ ਦਿੱਤੀ, ਉਹਦੇ ਨਾਲ ਇਹ ਕੁੜੀ ਠੀਕ ਹੋ ਗਈ।
ਚਲੋ
ਨਹੀਂ ਉਹਨਾਂ ਨੇ ਪੁਰਨਣੀ ਤੀ, ਟੀਕੇ ਲੱਗਣੇ ਤੇ ਜੇ ਕਰਨਾ ਤਾਂ ਹੂੰ ਹਾਂ ਸੂਈ ਲੱਗਣੀ ਤੀ, ਜੇ ਉਹ ਪਤਾ ਨਹੀਂ ਕਿਆ ਕਿਆ ਹੋਣਾ ਤਾਂ ਚੱਕਰ।
ਸੂਈ ਜਿਹੜੀ ਮੈਂ
ਚਲੋ ਯਾਰ, ਦੁਨੀਆ ਨੇ ਨਾ ਅਸਲ 'ਚ ਪੈਸਾ ਹੀ ਮੁੱਖ ਰੱਖ ਲਿਆ ਸਭ ਪਾਸੇ, ਬਸ ਹਰ ਇੱਕ ਬਿਜ਼ਨਸ ਦੇ ਵਿੱਚ ਬਸ ਪੈਸੇ ਹੀ ਮੁੱਖ ਰੱਖ ਲਿਆ, ਕਿਸੇ ਤੱਕ ਹਮਦਰਦੀ ਕੋਈ ਨਹੀਂ ਹੈਗੀ ਵੀ ਛੋਟਾ ਬੱਚਾ ਹੈ ਜਾਂ ਬੜਾ ਹੈ ਜਾਂ ਕਿਵੇਂ ਕਿਵੇਂ ਨਹੀਂ। ਤੇ ਇੱਧਰ
ਭੂਆ ਜੀ ਵੀ ਆ ਗਏ।
ਭੂਆ ਜੀ ਵੀ ਆ ਗਏ ਭਾਈ।
ਭੂਆ ਜੀ ਤਾਂ ਥੋੜਾ ਜਿਹਾ ਦਹਿਲ ਗਏ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੈਂ,
ਦਹਿਲ ਗਏ ਤੀ ਇਹ ਤਾਂ। ਚਲ ਹਾਂ, ਜੱਟ ਕਾਇਮ ਹੈ, ਬੱਬਰ ਸ਼ੇਰ।
ਉਹ ਕੋਈ ਨਹੀਂ, ਹਾਂ ਉਹ ਫਿਰ ਕੁਛ ਨਹੀਂ ਹੋਇਆ, ਇੰਨੇ ਕੁ ਹਾਲੇ ਝੋਲੇ ਆਉਂਦੇ ਹੁੰਦੇ ਆ।
ਨਹੀਂ ਫੇਰ ਪਤਾ ਸੀ ਕੀ ਕਰ- ਉਹ ਪਤਾ ਕੀ ਪੈ ਕੇ ਤੁਹਾਨੂੰ ਮੈਂ ਦੱਸਦੀ, ਤੁਸੀਂ ਤਾਂ ਆਏ ਨਹੀਂ ਤੇ ਉਸ ਤੇ ਡਾਕਟਰ ਸਾਹਿਬ ਸਾਨੂੰ ਪਾ ਕੇ ਚਲੇ ਗਏ ਹੈ।
ਹੂੰ ਹੂੰ ਹੂੰ।
ਉਹ ਨਾ ਤਾਂ ਰੋਵੇ ਪਤਾ ਐ ਉੱਪਰ ਨੂੰ ਜਾਵੇ ਵੀ ਮੈਂ ਹੁਣ ਚਲੇ ਜਾਊਂਗਾ ਘਰ ਨੂੰ। ਦੱਸੀ ਦੱਸੀ ਕਿਵੇਂ ਕਰਦਾ ਤੂੰ, ਦੱਸੀ ਦੱਸੀ, ਇਹਨੂੰ ਦੱਸਣਾ ਦੇਖੀ। ਨਾਲੇ ਕਹਿੰਦੇ ਮੇਰੇ ਪਾ ਕੇ ਦਿਖਾਓ ਫੋਟਾ ਵੀ ਮੈਂ ਚਾਚਾ ਜੀ ਨੂੰ ਦਿਖਾਉਣਾ, ਨਾਨੇ ਵੀ ਨਾਨੇ ਨੂੰ ਦਿਖਾਉਣਾ ਤੇ ਨਾ ਕਰਦਾ ਕੀ ਲੱਛਣ ਆ ਉਹ।
ਉਹਦਾ
ਗਰਦਨ ਚੱਕ ਕੇ ਉੱਪਰ ਨੂੰ ਜਾਵੇ ਜਿੱਕਣ ਕੁੱਤਾ ਰੁੜਦਾ ਹੁੰਦਾ।
ਘੁੰਮ ਗਿਆ ਫਿਰ ਦੂਜੀ ਵਾਰ ਘੁੰਮ ਗਿਆ ਜੀ ਵੀ ਲੈ ਸੀ ਕਿਆ।
ਅਹ, ਨਾ ਹੁਣ ਹੁਣ ਮੇਰੀ ਗੱਲ ਸੁਣੋ, ਤੁਸੀਂ ਦੋ ਦਿਨ ਹੋ ਗਏ ਉਹਨੂੰ ਨਾ ਆਪਣੇ ਕੋਲ ਆਇਆ ਨੂੰ,
ਹੂੰ
ਹਾਂਜੀ।
ਦੋ ਦਿਨ ਚ ਤੁਸੀਂ ਉਹਨੂੰ ਗੋਦੀ ਚ ਨਹੀਂ ਤਾਰਿਆ ਹੈਂ, ਕਦੇ ਹਿਲਾਉਂਦੇ ਆ ਕਦੇ ਕੁਛ ਕਰਦੀ ਆ।
ਆ ਉਹਨੂੰ ਖੁਸ਼ਬੂ ਦਾ ਪਤਾ ਲੱਗ ਗਿਆ।
ਹੁਣ ਉਹਨੂੰ ਮਸ਼ੀਨ 'ਚ ਵੀ ਤਾਂ ਪਾਉਣਾ,
ਤਾਂ ਹੀ ਪਤਾ ਲੱਗ ਗਿਆ।
ਹੁਣ ਮਸ਼ੀਨ 'ਚ ਵੀ ਤਾਂ ਪਾਉਣਾ ਉਹਨੂੰ, ਦੇਖ ਲੈ।
ਨਹੀਂ ਫਿਰ ਉਹ ਜਾਣੀ ਕੀ ਡਾਕਟਰ ਕਹਿੰਦਾ ਵੀ ਥੋੜਾ ਜਿਹਾ ਕਰੂਗਾ, ਇੰਨਾ ਕੁ ਤਾਂ ਬੱਚਾ ਕਰਦੇ ਆ,
ਹਾਂ ਚੱਲ ਉਹਦੀ ਸੇਫਟੀ ਉਹਦੀ ਸੇਫਟੀ ਵਾਸਤੇ ਆ,
ਸੇਫਟੀ ਵੀ ਜ਼ਰੂਰੀ ਆ, ਇਹਨਾਂ ਨਾਲ ਹੀ ਆਪਾਂ ਏ।
ਸੇਫਟੀ ਵੀ ਇਹਨਾਂ ਨਾਲ ਆਪਾਂ ਇਹਨਾਂ ਵਾਸਤੇ ਹੀ ਕਰਦੇ ਸਾਰਾ ਕੁਛ, ਉਰੇ ਬੈਠੇ ਆ ਘਰ ਦੇ ਕੰਮ ਕਰ
ਹਾਂ ਹੋਰ
ਚਲੋ ਇੰਨਾ ਸ਼ੁਕਰ ਉਰੀ ਪਤਾ ਲੱਗ ਗਿਆ ਨਾ, ਜੇ ਘਰ ਚੱਲ ਜਾਂਦੇ ਫੇਰ ਔਖਾ ਹੋ ਜਾਣਾ,
ਸਕੇ।
ਉਹ ਕਹਿੰਦੇ ਵੀ ਵੈਸੇ ਮੇਨ ਨਾ ਘਰੇ ਵੀ ਧਿਆਨ ਰੱਖਿਓ,
ਜ਼ਿਆਦਾ ਫੈਲ ਜਾਣਾ ਤਾਂ। ਹੂੰ।
ਜਿਹੜਾ ਚੜ੍ਹਦਾ ਸੂਰਜ ਹੈ ਨਾ, ਉਹਦੀ ਲਾਲੀ ਜੀ ਉਹਦੀ ਲਾਲੀ ਜੀ ਐਨ ਮਤਲਬ ਉਹ ਟਾਈਮ ਸੂਰਜ ਦਿਖਾਉਣ ਦਾ ਫਾਇਦਾ ਹੁੰਦਾ, ਉਹ ਉਹ ਟਾਈਮ ਆਪਾਂ ਨੂੰ ਵੀ ਸੂਰਜ ਦੇਖਣ ਦਾ ਫਾਇਦਾ ਹੁੰਦਾ ਉਹਨੂੰ।
ਹੂੰ ਅੱਖਾਂ 'ਚ ਨਹੀਂ ਪੈਣਾ ਚਾਹੀਦਾ ਕਹਿੰਦੇ ਬਸ ਤੁਹਾਨੂੰ ਜ਼ਿਆਦਾ।
ਹਾਂਜੀ।
ਹਾਂ ਮੈਨੂੰ ਫਾਇਦਾ ਹੁੰਦਾ, ਪਰ ਮੈਂ ਦੇਖ ਨਹੀਂ ਹੁੰਦਾ ਭਾਈ, ਉੱਠਦਾ ਹੀ ਨਹੀਂ ਸੀ ਉਹ ਟਾਈਮ। ਲੈ ਹਾਂ ਦਵਾਈ ਮੈਂ ਲੈ ਕੇ ਆਇਆ, ਤਾਂ ਹੀ ਬੈਠਾ, ਪਰ ਜ਼ੁਕਾਮ ਜਿਹਾ ਨਹੀਂ ਜਾ ਰਿਹਾ, ਜ਼ੁਕਾਮ ਚੱਲ ਹੋ
ਸੱਚ ਤੁਸੀਂ ਦਵਾਈ ਲੈ ਲਈ ਸੀ? ਠੀਕ।
ਦਵਾਈ ਚਾਚਾ ਜੀ ਦੀ ਉਰੇ ਨੀ ਰਹਿ ਗਈ ਰਾਤ?
ਮੈਂ ਦੇਤੀ ਤੀ ਸਵੇਰੇ।
ਤੜਕੇ ਲੈ ਗਿਆ ਤਾਂ ਜਦ ਮੈਨੂੰ ਛੱਡ ਗਿਆ ਤਾਂ।
ਠੀਕ ਹੈ ਠੀਕ ਹੈ ਜੀ।
ਹਾਂ
ਆਹੋ ਮੈਂ ਬਾਅਦ ਚ ਦੇਖੀ, ਮੈਂ ਕਿਹਾ ਮਾਸੀ ਦਵਾਈ ਉਰੀ ਭੁੱਲ ਗਏ।
ਅਸੀਂ ਮੋਟਰ ਲੱਗੇ ਤਾਂ ਫਿਰ ਮੈਨੂੰ ਕਿਹਾ ਮੈਂ ਲੈਣੀ ਤਾਂ ਸਵੇਰੇ ਹੀ ਆ, ਮੈਂ ਤੜਕੇ ਚਾਰ ਵਜੇ ਤੱਕ ਤੈਨੂੰ ਛੱਡਣ ਆਉਣਾ ਫਿਰ
ਹਾਂਜੀ।
ਇਹ ਵੀ ਤਾਂ ਚਲੇ ਗਈ ਜੀ ਮੈਂ ਕੱਲ, ਮੇਰੇ ਘਰਾਂ ਨੂੰ ਚੱਕਰ ਬਹੁਤ ਆਉਂਦੇ ਤੇ
ਵੀ ਜਦੇ ਲੈ ਲੂੰਗਾ। ਹਾਂ, ਨਹੀਂ ਤਾਂ ਇਹਨੇ ਰਾਤ ਰਹਿਣਾ ਤਾਂ
ਅੱਜ ਰਹਿਣ ਨੂੰ ਕਹਿੰਦੇ ਨਿਆਣੇ, ਅੱਜ ਰਹਿ ਹੀ ਜਾਣਾ ਮੈਂ, ਅੱਜ ਨਹੀਂ ਮੈਂ ਤੁਹਾਡੀ ਸੁਣ।
ਕੋਈ ਨਹੀਂ ਰਹਿ ਜੇ।
ਮੈਂ ਕਿਹਾ ਮੈਂ ਨਿਆ- ਇਹ ਮੈਂ ਇਹਨਾਂ ਨੂੰ ਦਿਲਾਸਾ ਦਿੱਤਾ, ਮੈਂ ਅੱਜ ਜਿਹਨੂੰ ਮਰਜ਼ੀ ਚੱਕਰ ਆਉਣ ਦੇ, ਆਪਾਂ ਹੀ ਜਾਂਦੇ, ਟੈਨਸ਼ਨ ਨਾ ਲਓ ਤੁਸੀਂ।
ਹੂੰ ਹੂੰ
ਪਰ ਨਾ ਜਦ ਨਾ ਜਿਵੇਂ ਹੁਣ ਤੁਸੀਂ ਕੱਲ ਲੱਗਦੇ ਤੇ
ਹੂੰ
ਕੱਲ ਹਾਂ।
ਫੇਰ ਮੇਰਾ ਮਨ ਜਿਹਾ ਨਾ ਕੜਚੂ ਕੜਚੂ ਆਪਣੇ ਆਪੇ ਕਰਨ ਲੱਗ ਜਾਂਦਾ।
ਨਹੀਂ, ਕੱਲ ਹੈ ਤੇ ਚਾਚਾ ਜੀ ਦੀ ਹਾਲਤ ਸਾਨੂੰ ਵੀ ਲੱਗਦਾ, ਦੇਖਣ ਨੂੰ ਲੱਗਦਾ ਸੀਗਾ।
ਨਹੀਂ ਲੱਗਦਾ ਤਾਂ ਨਾ ਭੈਣ ਜੀ ਵੀ ਕਹੇ, ਕਹਿੰਦੀ ਫਿਰ ਤੁਸੀਂ ਉਰੀ ਰੱਖ ਲਓ ਵੀਰ ਜੀ ਨੂੰ।
ਨਾ ਵੀਰ ਜੀ ਦਾ
ਨਹੀਂ, ਸਾਨੂੰ ਵੀ ਲੱਗਦਾ ਵੀ ਚਾਚਾ ਜੀ ਇਕੱਲੇ ਕਿੱਕਣਾ ਜਾਓਗੇ। ਮੈਂ ਕਿਹਾ ਮਾਸੀ ਜਾਂ ਤਾਂ ਤੁਸੀਂ ਜਾਓ ਨਾਲ, ਨਹੀਂ ਚਾਚਾ ਜੀ ਨੂੰ ਉਰੀ ਰੱਖੋ ਵੀ ਨਾ ਭੇਜੋ ਨਾ ਇਕੱਲੇ।
ਹੂੰ
ਹੂੰ।
ਉਹ ਕਈ ਵਾਰ ਧਰਤੀ ਸਾਲੀ ਜ਼ਿਆਦਾ ਹਿੱਲਦੀ ਹੈ, ਕੋਈ ਨਹੀਂ ਹਟ ਜੂ ਹਟ ਜੂ, ਕਿੰਨਾ ਕੁ ਕਿੰਨਾ ਟਾਈਮ ਹਿੱਲੂਗੀ, ਕਿੰਨਾ ਟਾਈਮ ਲਾ ਲਾ ਜ਼ੋਰ।
ਹਾਂਜੀ।
ਵੈਸੇ ਨਾ ਵੈਸੇ ਧਰਤੀ ਤਾਂ ਘੁੰਮਦੀ ਆ,
ਘੁੰਮਦੀ ਆ ਇਹ, ਹਿੱਲਦੀ ਆ, ਘੁੰਮ
ਇਹ ਸਾਡਾ ਵਿੱਕੀ ਸਿੰਘ ਘੁੰਮਣ ਲੱਗ ਜਾਂਦਾ।
ਘੁੰਮਦਾ ਨਹੀਂ ਨਾ ਮੈਂ, ਜੇ ਘੁੰਮਦਾ ਫਿਰ ਤਾਂ ਗੱਲਾਂ ਕਰਦੀ ਹੁੰਦੀ ਡਾਕਟਰ।
ਨਹੀਂ, ਕੱਲ ਲੱਗਦਾ ਸਾਨੂੰ ਵੀ ਡਰ, ਮੈਂ ਵੀ ਡਰ ਗਈ ਚਾਚਾ ਜੀ ਨੂੰ ਦੇਖ ਕੇ ਵੀ
ਹੈਂ?
ਨਹੀਂ, ਇੱਕ ਗੱਲ ਜੇ ਸੋਚੇ ਕਈ ਤਾਂ ਆਪ ਹੀ ਕੇ ਘੁੰਮਦੇ ਆ।
ਹਾਂ।
ਮੈਂ ਫਰੀ 'ਚ ਘੁੰਮੀ ਜਾਂਦਾ, ਮੈਂ ਘੁੰਮਣ ਤੇ ਹਟ ਮੈਂ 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 ਘੁੰਮਣ ਤੇ
ਇਹ ਫਰੀ ਤੇ ਘੁੰਮੀ ਜਾਂਦੇ।
ਹਾਂਜੀ, ਆ ਤਾਂ ਹੈ।
ਹਟਣਾ ਚਾਹੁੰਦਾ ਵੀ ਮੈਂ ਮੇਰਾ ਘੁੰਮਣਾ ਹਟ ਜਾਵੇ ਆ।
ਹਾਂਜੀ ਹਾਂ।
ਚੱਲ ਮਜ਼ਾਕ, ਮੈਂ ਮਜ਼ਾਕ ਨਹੀਂ ਕਰਦੀ, ਮੈਂ ਤੁਹਾਨੂੰ ਹਸਾਉਂਦੀ ਆ। ਮੈਂ ਮੇਰੇ ਵਰਗੀ ਤਾਂ ਤੈਨੂੰ ਘਰ ਵਾਲੀ ਨਹੀਂ ਮਿਲਣੀ।
ਉਹ ਚੱਲ
ਹਾਂ।
ਹੱਸਦਿਆਂ ਦੇ ਘਰ ਵੱਸਦੇ, ਹੱਸਦਿਆਂ ਦੇ ਘਰ ਵੱਸਦੇ।
ਨਹੀਂ, ਮੇਰੇ ਵਰਗੀ ਘਰ ਵਾਲੀ ਮਿਲ ਜੂਗੀ।
ਇਹ ਤਾਂ ਬਈ ਹੁਣ ਮੈਂ ਕੁਛ ਨਹੀਂ ਕਹਿ ਸਕਦਾ।
ਅੱਛਾ ਐ ਰਸਤੇ ਖੜ ਜਾਓ, ਮੈਂ ਥੋੜੀ ਜ਼ਿਆਦਾ ਚੈੱਕ ਚੈੱਕ ਕਰਨਾ ਵੀ ਜ਼ਰੂਰੀ ਆ। ਅੱਛਾ, ਆਪਣੀ ਐਨੀਵਰਸਰੀ ਦੀ ਡੇਟ ਕਾਹਦਾ?
ਓਹੋ ਚੱਕਰ ਬਹੁਤ ਆਉਂਦੇ ਮੈਨੂੰ ਤਾਂ। ਆਦੇ ਪਸੀਨਾ, ਆਦੇ ਮੇਰਾ ਪਸੀਨਾ, ਪਸੀਨਾ
ਦਿਮਾਗ ਚੈੱਕ, ਦਿਮਾਗ ਚੈੱਕ ਕਰਦੀ ਆ ਜੀ ਮੈਂ।
ਭੁੱਲ ਗਏ।
ਦੇਖ ਕਿਹੜਾ ਆਉਂਦਾ।
ਨਹੀਂ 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 ਨਹੀਂ, ਛੇਤੀ ਦੇ ਕੇ ਯਾਦ ਕਰ ਲੋ।
ਭੁੱਲ ਗਏ।
ਓਹੋ
ਓਹੋ, ਕੋਈ ਨਾ,
ਇਹ ਸਾਲੀ ਬਿਮਾਰੀ ਕਿਸੇ ਨੂੰ ਨਾ ਹੋਵੇ ਇਹ ਜੀ ਮੇਰੇ ਵਰਗੀ।
ਚਾਚਾ ਜੀ, ਮੈਂ ਦੱਸਾਂ।
ਚੈੱਕ ਕਰ ਲਈਏ। ਉਹ ਚੈੱਕ ਕਰ ਲਈ, ਦਿਮਾਗ ਦਾ ਟੈਸਟ ਹੋ ਰਿਹਾ ਕੁੜੀਏ।
ਹਾਂ। ਠੀਕ ਹੈ ਜੀ।
ਚਲੋ, ਦਿਮਾਗ ਦਾ ਟੈਸਟਿੰਗ ਚੱਲਦੀ ਆ, ਬੋਲੀਏ ਜੀ।
ਇਹ ਸੱਚੀਓ ਮੈਨੂੰ ਦੇਖ ਕਿੱਕੜਾ ਪਸੀਨਾ ਆਉਂਦਾ ਦੇਖ, ਸੱਚੀਓ ਆਉਂਦਾ।
ਦੇਖੋ, ਕੋਈ ਨਾ, ਫੂਕ ਮਾਰ ਦਿੰਦੀ ਆ।
ਓਏ ਇਹ ਉਹ ਫੇਰ ਮੈਂ ਫੇਰ ਨਹੀਂ, ਇਹੋ ਜਿਹਾ ਦਿਨ ਕੋਈ ਭੁੱਲ ਸਕਦਾ ਮੈਨੂੰ ਇਹ ਦੱਸ।
ਨਾ, ਮੈਂ ਡੇਟ ਪੁੱਛੀ ਆ, ਮੈਂ ਗੱਲਾਂ ਨਹੀਂ ਪੁੱਛੀਆਂ। ਅੱਛਾ, ਕਿਹੜਾ ਦਿਨ ਤਾਂ ਉਹ ਕਰਮ ਵਾਲਾ ਦਿਨ ਤਾਂ।
ਹੈਂ ਉਹ ਦਿਨ ਸੀ ਵੀਰਵਾਰ ਹੈ ਨਾ, ਹੈ ਨਾ ਵੀਰਵਾਰ ਸੀ,
ਦਿਨ ਵੀ, ਇਹ ਦਿਨ ਵੀ ਜ਼ਿਆਦਾ, ਇਹ ਗੱਲ ਵੈਰੀ ਗੁੱਡ, ਸ਼ਾਬਾਸ਼, ਜ਼ਿਆਦਾ ਕੁੜੀ ਤੇਜ਼ ਆ।
ਦਿਨ ਸੀ ਵੀਰਵਾਰ, ਤਰੀਕ ਸੀ ਸਤਾਰਾਂ, ਮਹੀਨਾ ਸੀ ਫਰਵਰੀ।
ਹਾਏ ਮੈਂ ਹਾਂ ਸੰਨ ਸੰਨ ਸੰਨ
ਇਹ ਕਿੱਥੇ ਭੁੱਲਣ ਵਾਲੀਆਂ ਤਰੀਕਾ, ਇਹ ਇਹ ਤਰੀਕਾ ਕਿੱਥੇ ਭੁੱਲਣ ਵਾਲੀ ਆ।
ਸੰਨ
ਤੂੰ ਤਾਂ ਯਾਰ ਦਿਮਾਗ ਚੱਟਣ ਲੱਗ ਗਈ ਜਾਂ ਮੈਂ ਇੰਨਾ ਦੱਸ ਤਾਂ ਦਊਂਗਾ। ਚਲੋ ਉਹ ਚਲੋ ਕੋਈ ਨਹੀਂ, ਇਹ ਚੱਲੀ ਜਾਂਦਾ।
ਦੋ ਹਜ਼ਾਰ ਇੱਕੀ। ਨਹੀਂ, ਮੈਨੂੰ ਐ ਆ, ਮੇਰਾ ਘਰ ਵਾਲਾ ਪਤਾ ਕੀ ਕਹਿੰਦਾ, ਮੈਂ ਸੰਦੀਪ ਦਿਮਾਗ 'ਚ ਚੀਜ਼ਾਂ ਵੀ ਭੁੱਲਣ ਲੱਗ ਗਿਆ।
ਹੂੰ
ਮੈਂ ਨਾ ਭੁੱਲਦਾ, ਮੈਂ ਜਦਣ ਮੇਰੀ ਤੁਸੀਂ ਮੈਰੀ ਐਨੀਵਰਸਰੀ ਦੀ ਡੇਟ ਭੁੱਲ ਗਏ, ਉਦਣ ਕਹੂੰਗੀ ਵੀ ਤੁਸੀਂ ਕੁਝ ਭੁੱਲ ਗਏ। ਅੱਛਾ, ਮੇਰਾ ਜਨਮ ਦਿਨ ਕਦ ਆ?
ਉਧਰ ਚਲੋ ਠੀਕ ਆ ਜੀ, ਫੇਰ ਮਿਲਦੇ ਆ ਤੁਹਾਨੂੰ।
ਛੋਟਾ ਜਿਹਾ ਕਾਕਾ ਇੱਕ ਹੋਰ ਆ ਗਿਆ ਸਾਡਾ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਓ ਓਹੋ, ਉਹਦਾ ਉਧਰ ਨੂੰ ਭੱਜ ਗਈ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ਼੍ਰੀ ਅਕਾਲ ਕਹਿ ਦੋ, ਸਤਿ ਸ਼੍ਰੀ ਅਕਾਲ,
ਪਹਿਲਾਂ ਸੱਚੀ ਕਰ
ਸਤਿ ਸ਼੍ਰੀ ਅਕਾਲ ਤਾਂ ਕਰ ਦੋ ਪੁੱਤ।
ਸਤਿ ਸ਼੍ਰੀ ਅਕਾਲ ਕਰ ਦੋ,
ਉਹ ਸੰਗ ਵੀ ਗਿਆ।
ਨਹੀਂ,
ਸਤਿ ਸ਼੍ਰੀ ਅਕਾਲ ਕਰ ਦੋ। ਉਹਦੇ ਛੋਟਾ ਬੇਬੀ ਕਿੱਥੇ ਗਿਆ?
ਛੋਟਾ ਬੇਬੀ ਫੀਡ ਲੈ
ਓਹੋ,
ਵੀ ਪੁੱਤ।
ਰਿਹਾ।
ਉਹ ਉਹਦੇ ਗਿਆ, ਉੱਧਰ ਗਿਆ ਪੁੱਤ।
ਉਧਰ ਦੇਖਦੀ ਆ ਸ਼ੀਸ਼ੇ ਚ ਨੂੰ।
ਇੱਧਰ ਉਹ ਦੇਖ ਮੰਮਾ ਕੋਲ।
ਹੇ,
ਨਹੀਂ, ਸੱਚੀ ਗੱਲ ਕਰਦੇ ਕਰੀ ਸੱਚੀ ਗੱਲ।
ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ।
ਇੱਕ ਅੱਖ ਚ ਲੋ ਵੱਧ ਪਾਈ ਵੀ, ਇੱਕ ਚ ਘੱਟ ਪਾਈ ਵੀ ਆ।
ਇਹ ਮੈਨੂੰ ਲੱਗਦਾ ਪਾਪੇ ਨੇ ਹੀ ਪਾਈ ਹੋਈ ਆ।
ਚੱਲ ਫਿਰ ਚੱਲ, ਬਾਏ ਕਰ ਦੇ, ਬਾਏ ਕਰ ਦੇ, ਬਾਏ ਇੱਧਰ।
ਬਾਏ।
ਬਾਏ।
ਹੂੰ, ਹਾਂਜੀ,
ਹਾਂਜੀ, ਬਸ ਹੁਣ ਨਾ ਅਸੀਂ ਪਾਉਣ ਦੀ ਤਿਆਰੀ ਕਰਦੇ ਹਾਂ, ਫੀਡ ਲੈ ਲਈ ਉਹ।
ਚੱਲ ਠੀਕ ਹੈ, ਫਿਰ ਮਿਲਦੇ ਆ। ਇੱਧਰ ਸਾਡਾ ਸਿੰਘ ਸਾਹਿਬ ਜੀ ਮਸ਼ੀਨ 'ਚ ਤਾਂ ਪੈਂਦਾ ਨਹੀਂ ਹੈਗਾ, ਆ ਪਿਆ ਇੱਧਰ।
ਕਿੱਥੇ ਉਂਗਲੀਆਂ?
ਹਾਂ
ਦੋਵੇਂ ਉਂਗਲੀਆਂ ਪਾ ਕੇ ਚੁੰਘਣ ਲੱਗਿਆ ਹੋਇਆ।
ਹਾਂ
ਕਿਆ ਕਰੀਏ, ਉਹਦੇ ਵਿੱਚ ਪਾਉਂਦੇ ਆ ਆ ਆ ਘਰਾਟ ਪਾਉਂਦਾ, ਪੁੱਠਾ ਉੱਪਰ ਉਛਲਦਾ।
ਉਹ ਵੀ ਕਹਿੰਦੇ ਵੀ ਪਾ ਕੇ ਰੱਖੋ, ਕਹਿੰਦੇ ਫਿਰ ਅੱਖਾਂ ਠੀਕ ਨਹੀਂ ਹੋਣਾ ਇਹਨੇ। ਵੀ
ਫਿਰ ਹੁਣ ਕਿਆ
ਹਾਂ
ਕਿਆ
ਕਿ ਅਸੀਂ ਕੀ ਕਰੀਏ, ਸਾਨੂੰ ਵੀ ਦੱਸ ਦਿਓ।
ਕਹਿੰਦੇ ਸੁਲਾ ਕੇ ਪਾ ਦੋ, ਦੁੱਧ ਪਿਲਾ ਕੇ।
ਸੁਣਾ।
ਮੈਂ ਕਿਹਾ ਮੈਡਮ ਪਾਉਂਦੇ ਜਾਂ ਪਾਉਂਦੇ ਜਦੇ ਉੱਠ ਕੇ ਰੋਣ ਲੱਗ ਜਾਂਦਾ ਏ।
ਮੈਂ ਉਹਨੂੰ ਕਹਿੰਦੀ, ਉਹੀ ਕਹਿੰਦੀ ਮੈਂ ਦਵਾਈ ਦੇ ਕੇ ਜਾਂਦੀ ਹਾਂ।
ਉਹ ਖਿਝ ਰਹੀ ਹੈ ਦਵਾਈ ਨੂੰ, ਕਹਿੰਦੇ ਦਵਾਈ ਨੀਂਦ ਵਾਲੀ ਥੋੜੀ ਨਾ ਬੱਚੇ ਨੂੰ ਕੋਈ ਦਊਂਗੇ।
ਕਿਹੜੀ?
ਹੂੰ
ਤੂੰ ਕਿਹਾ ਤਾਂ ਮੈਂ
ਮੈਂ ਕਿਹਾ ਮੈਂ ਕਿਹਾ ਮੈਡਮ ਆਈ ਨਹੀਂ, ਮੈਂ ਕਿਹਾ ਮੈਂ ਕਿਹਾ ਮੈਡਮ ਵੀ ਕੋਈ ਦਵਾਈ ਦੇ ਦਿਓ, ਬੱਚਾ ਜੇ ਸੌਂ ਜਾਵੇ, ਵੀ ਉਹਦੇ ਸੌਂ ਨਹੀਂ ਰਿਹਾ।
ਹੂੰ
ਹੂੰ
ਉਹ ਕਹਿੰਦੇ ਤੁਸੀਂ ਪਾਗਲ ਆ, ਕਹਿੰਦੀ ਇਹੋ ਜਿਹੇ ਬੱਚੇ ਨੂੰ ਕਿਹੜੀ ਦਵਾਈ ਹੁੰਦੀ ਨੀਂਦ ਵਾਲੀ।
ਹੁੰਦੀ ਆ ਕੋਈ ਹੁੰਦੀ ਹੋਣੀ, ਪਤਾ ਨਹੀਂ।
ਪਤਾ ਨਹੀਂ, ਚੱਲ ਗੁਪਤੀ ਰੱਖੋ ਤੁਸੀਂ ਆਪਣੇ। ਕੋਈ ਦਵਾਈ ਨਹੀਂ ਹੈਗੀ, ਉਹ ਕੋਈ ਦਵਾਈ ਨਹੀਂ ਹੈਗੀ।
ਉਹ ਆ- ਉਹਨੇ ਆ ਜਾਣਾ, ਕਹਿੰਦੀ ਮੈਂ ਆ ਜਾਣਾ।
ਤੂੰ ਇਹਨੂੰ ਪਾ ਵਾ, ਉਹਦੇ 'ਚ ਪਾ ਦੇ, ਟਿਕ ਜਾਣਾ ਨੇ ਉਹ ਟਿਕ।
ਦੇਖੀ ਲੈ ਲੈ ਸੌਣੇ ਵਾਲੇ ਲੱਛਣ ਹੈ।
ਵਾਹਿਗੁਰੂ ਕਹਿ ਕੇ, ਵਾਹਿਗੁਰੂ ਕਹਿ ਕੇ ਪਾ ਦੇ।
ਇੱਕ ਨਹੀਂ ਪਾ ਕੇ ਦੇਖ ਲਓ।
ਹਲੇ ਬਿੱਲੇ ਬਤਾਰੀ
ਵਾਹਿਗੁਰੂ।
ਮੈਂ ਕਹਿੰਦਾ
ਆ, ਬਿੱਲੇ ਬਤਾਰੀ ਦੇਖ ਲੈ ਲੈ
ਹੂੰ, ਲੈ ਲੈ, ਇਹ ਸੌਣ ਵਾਲੇ ਲੱਛਣ ਤਾਂ ਹੈ ਨਹੀਂ ਇਹਦੇ।
ਲੈ ਲੈ ਬੰਟੀ ਨੂੰ ਵੀ ਦਿਖਾ ਦੇ ਉਹਦਾ ਮੁੰਡਾ।
ਖੇਡਣ ਲੱਗਿਆ ਵਾ।
ਲੈ
ਹੋਰ ਇਹ ਕਿੱਥੇ ਸੌਣਾ ਇਹ ਤੁਝੇ ਆ ਮਸਤ ਹੋਇਆ ਪਿਆ।
ਇਹ ਕਿੱਥੇ ਉਹ ਇਹਦੇ ਅੱਖਾਂ ਪਰ ਜਾਂ ਟੋਪੀ ਆ ਜਾਂਦੀ ਨਾ, ਫੇਰ
ਹਾਂ ਤਾਂ
ਤਾਂ ਹੀ
ਰੋਂਦਾ।
ਮੈਨੂੰ ਵੀ ਐਂ ਲੱਗੀ ਜਾਂਦਾ।
ਹਾਂ ਹਾਂ
ਫਿਰ ਹੁਣ ਵਿੱਕੀ ਲਾਈਟ ਉਹ ਸਿੱਧੀ ਅੱਖਾਂ 'ਚ ਨਹੀਂ ਪਾਉਣੀ ਬੱਚੇ ਦੇ।
ਹੂੰ
ਉਹ ਫਿਰ ਮਾਲੇ ਦੇ ਕੇ ਦੇਖ ਲਓ ਮੂੰਹ ਪਰ ਹਨਾ। ਰੁਮਾਲ ਨਾ ਮੇਰਾ ਵਾ ਨਵਾਂ ਲਫਾਫੇ 'ਚ ਪਿਆ ਇੱਕ
ਰੁਮਾਲ ਵੀ ਨਹੀਂ ਰੱਖਣਾ।
ਇਹਦਾ ਚਲੋ ਕਰਕੇ ਪੱਟੀ ਜੀ ਬਣਾ ਕੇ ਦੇ ਦੋ।
ਅਨਟੱਚ ਰੁਮਾਲ ਆ।
ਕੋਈ ਪੱਟੀ ਹੋਈ।
ਹੂੰ।
ਉਹ ਅੱਖਾਂ ਪਰ ਨਾ ਪੱਟੀਆਂ ਲਾ ਦਿੰਦੇ ਆ, ਇਹਨਾਂ ਨੇ ਲਾਇਆ ਵਾ ਨਹੀਂ ਕੁਛ ਵੀ। ਮੈਂ ਪਤਾ ਨਹੀਂ ਕਿੱਥੇ ਦੇਖੇ ਨੇ, ਪੀਜੀਆਈ 'ਚ ਦੇਖੇ ਮੈਂ।
ਆ ਕਹਿੰਦੇ
ਹਾਂ ਹਾਂ
ਪੀਜੀਆਈ 'ਚ ਦੇਖੇ ਨਿਆਣਿਆਂ ਦੇ ਅੱਖਾਂ ਦੇ ਪੱਟਾਂ ਉਹਦੇ ਪਰ ਪੱਟੀਆਂ ਬੰਨੀਆਂ ਵੀ ਅੱਖਾਂ ਪਰ।
ਹਾਂ, ਉਹ ਹਰੀ ਜਿਹੀ ਪੱਟੀ ਹੁੰਦੀ ਆ।
ਇਹ ਪੱਟਾ ਰੱਖ ਲੂਗਾ, ਤੈਨੂੰ ਲੱਗਦਾ ਰੁਮਾਲ ਹੱਥ ਪੱਲੇ ਤਾਂ ਨਹੀਂ ਚਲਾਉਂਦਾ ਏ।
ਹਾਂਜੀ।
ਚਲਾ ਤਾਂ ਤੁਸੀਂ, ਤੂੰ ਮਸ਼ੀਨ ਤਾਂ ਚਲਾ। ਜੇ ਪਹਿਲੀ ਤੂੰ ਲੱਗ ਗਈ ਕਹਿਣ, ਉਹ ਤਾਂ ਤੇਰੀਆਂ ਗੱਲਾਂ ਸੁਣ ਕੇ ਪਹਿਲੀ ਤੇ ਕਾਇਮ ਹੋ ਗਿਆ। ਚੱਲ ਉਹ ਬੈਠ ਗਿਆ ਵਾ ਬਸ।
ਕਿ ਰੁਮਾਲ ਚੱਕ ਲਿਆ।
ਨਹੀਂ,
ਉਹ ਦੇਖੋ ਪਰਲਾ ਪਾਸਾ ਹੱਥ।
ਉਹ ਨਾ ਅੱਖਾਂ ਪਰ ਚਾਹੀਦਾ ਉਹਦਾ ਤਾਂ ਉਹ ਪਿਆ ਪਿਆ ਆਰਾਮ ਨਾਲ ਪਿਆ ਬਸ। ਹੈਂ, ਹੌਲੀ, ਤੂੰ ਤਾਂ ਹੌਲੀ ਬੋਲਣ ਲੱਗ ਜਿਕਣਾ ਸੁੱਤਾ ਪਿਆ ਹੁੰਦਾ।
ਟਿਕ ਜਵੇ, ਟਿਕ ਜਵੇ, ਸਾਨੂੰ ਤਾਂ ਟੈਨਸ਼ਨ ਹੋਈ ਪਈ ਹੈ।
ਟਿਕ ਜਵੇ।
ਮੈਂ ਕਹਿੰਦੀ ਹਾਂ ਬਾਰਾਂ ਵਜੇ ਦਾ ਲਾਇਆ, ਦੋ ਵੱਜ ਗਏ, ਪੰਦਰਾਂ ਮਿੰਟ ਪਿਆ ਉਹ ਵੀ
ਹੈਂ।
ਮੈਨੂੰ ਤਾਂ ਐਂ ਲੱਗਦਾ ਪੰਦਰਾਂ ਮਿੰਟ ਵੀ ਨੀ ਪਿਆ।
ਮਸੀ ਹੱਥਾਂ ਨਾਲੇ ਪਾਇਆ।
ਮੈਨੂੰ ਲੱਗਦਾ ਪੰਦਰਾਂ ਮਿੰਟ ਵੀ ਨੀ ਪਿਆ ਹੋਣਾ।
ਨਾ ਨਾ, ਹੁਣ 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 ਦੇਖ, ਟਿਕ ਟਿਕ ਗਿਆ, ਟਿਕ ਗਿਆ।
ਨਾ ਨਾ, ਪੰਦਰਾਂ ਮਿੰਟ ਤਾਂ ਆਪਾਂ ਨੇ ਪਾਇਆ।
ਉਹਨੂੰ ਜਾਂ ਟੋਪੀ ਉਹ ਜ਼ਿਆਦਾ ਕਵਰ ਕਰਦੀ ਅੱਖਾਂ ਨੂੰ। ਇਹ ਹਾਂ, ਚੱਲ
ਜਾਂਦੀ ਆ ਮਸ਼ਹੂਰ ਜੀ ਤਾਂ।
ਬਸ। ਨਾ, ਹੋਰ ਹੁਣ ਰੱਬ ਚਾਹੀਦਾ।
ਦੇਖਦੇ ਆ।
ਵਾਹਿਗੁਰੂ ਆਪੇ ਕਿਰਪਾ ਕਰਦਾ ਹੁੰਦਾ ਇਹੋ ਜਿਹੇ ਜਵਾਕਾਂ 'ਤੇ, ਛੋਟਾ ਛੋਟਿਆਂ ਪਰ। ਆਪਾਂ ਤਾਂ ਦੇਖਦੇ ਦੇਖਦੇ ਕਰੀ ਜਾਣਾ, ਇਹਨੇ ਮਹਾਰਾਜ ਨੇ ਆਪੇ ਕਿਰਪਾ ਕਰਨੀ ਇਹਦੇ ਪਰ।
ਇਹ ਤੇਜ਼ ਆ ਥੋੜਾ ਜਿਹਾ।
ਤੇਜ਼ ਤਾਂ ਸਾਰੀ ਤੇਜ਼ ਹੈ ਅੱਜ ਕੱਲ੍ਹ।
ਇਹ ਤਾਂ ਮੈਂ ਕਹਿੰਦੀ ਜ਼ਿਆਦਾ ਤੇਜ਼ ਐ ਕਰਦਾ ਤੇ ਵੀ ਛੇਤੀ ਜਾਵਾਂ ਮੈਂ ਘਰ ਧਾਰਾਂ ਚੋਣੀਆਂ।
ਪਾਰਟੀ ਵਰਗਾ ਵੀ ਛੇਤੀ ਚਲੋ ਘਰ।
ਇੱਕ ਨਾ ਐ ਐ
ਜਿਸ ਤਰ੍ਹਾਂ ਬਾਲਟੀ ਨੀ ਨਾ ਜਾ ਕੇ ਰਿਸ਼ਤੇਦਾਰੀ ਚ ਖੜਦਾ,
ਵੀ ਖੜਦਾ ਨੀ ਵੀ
ਹਾਂ
ਚੱਲ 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 ਛੇਤੀ ਕਰ ਛੇਤੀ ਕਰ, ਉਹੀ ਕੰਮ ਇਹਦਾ ਹੋਇਆ।
ਜਾਣਾ ਹੈ, ਚਲੋ ਛੇਤੀ।
ਨਹੀਂ, ਇੱਕ ਆਹ ਗੱਲ ਨੋਟ ਰੱਖੀ ਬੰਟੀ, ਪਤਾ ਨਾ ਜਦ ਇੱਥੇ ਪਿਆ ਹੋਊਗਾ ਐ ਬਲ ਪਾ ਲੈਂਦਾ ਉਰੇ, ਮੈਂ
ਉਹ ਪੂਰਾ ਹੀ ਤੇ ਬਾਹਰ ਨਿਕਲਣਾ ਹੋਇਆ ਵੀ ਛੇਤੀ ਕਰੋ।
ਐ ਮੱਥੇ ਕੁੱਟੀ ਪੂਰੀ।
ਬਹੁਤ ਗੁੱਸੇ ਚ ਆ
ਹਾਂ
ਵੀ ਕਿਸੇ ਨੇ ਕੁਛ ਚੱਕ ਕੇ ਮਾਰਨ ਤੇ ਆ। ਮੈਂ ਕਿਹਾ ਲਾਪਰੀ ਤੇ ਤੂੰ ਪੱਕਾ ਗੁੱਸਾ ਕਰਦੀ ਹੋਣੀ ਸਭ ਪਰ ਬੀਪੀ ਚੜਦਾ ਹੋਣਾ ਤੇਰਾ।
ਉਹ ਤਾਂ ਚੜਦਾ ਚਾਹੀਦਾ, ਇਹ ਫਾਲਤੂ ਤਾਂ ਚੜਦਾ ਤਾ।
ਹਾਂ, ਉਹ ਤਾਂ ਹੈਗੀ, ਇੰਨਾ ਕੁ ਤਾਂ ਫਿਰ ਅਸਰ ਹੋਣਾ ਹੀ ਆ।
ਉਹ ਓਨਾ ਹੀ ਗੁੱਸਾ ਤੇਰੇ ਮੁੰਡੇ 'ਚ ਹੋਣਾ ਹੁਣ।
ਮੈਂ ਤਾਂ ਮੈਂ ਤਾਂ ਆਪ ਕਿਹਾ, ਮੈਂ ਕਿਹਾ ਦੱਸ ਡੈਡੀ ਦਾ ਗੁੱਸੇ ਵਾਲਾ ਹੈ ਨੀ।
ਗੁੱਸਾ ਹੀ ਹੋਰ ਕਿਆ।
ਮੈਂ ਵੀ ਕਿਹਾ ਵੀ ਕੁੜਸੁੱਤੀ ਤਾਂ ਤੁਸੀਂ ਸੌ ਬੰਦੇ ਦੀ ਦਵਾਤੀ, ਅੱਗ ਤਾਂ ਤੇਰੇ ਚ ਏਡੀ ਜ਼ਿਆਦਾ। ਮੁੰਡੇ ਨੇ ਤਾਂ ਅੱਗ ਆਪੇ ਦੇਖੀ ਬਰਸਾਉਣੀ ਹੁਣ ਸਾਰਿਆਂ ਪਰ ਨੂੰ।
ਹਾਂ।
ਹੁਣੇ ਉਹ ਕਰਦਾ ਪੱਟੇ ਘੂਰੀ ਘੋਰਦਾ ਸਾਨੂੰ ਡਰਾਉਂਦਾ, ਦੇਖ ਲਾ ਬੜਾ ਹੋ ਕੇ
ਹੂੰ।
ਪਰੇ ਕਰਿਆ ਕਰਨ ਤੇ ਇਹਦੇ ਕੋਲ ਤੇ।
ਕੀ ਕਰੂਗਾ।
ਨਾ ਨਾ, ਟਿਕ ਗਿਆ ਉੱਧਰ, ਟਿਕ ਗਿਆ ਹੁਣ।
ਮੈਂ ਕਿਹਾ
ਸ਼ੁਕਰ ਬਾਬਾ ਜੀ ਦਾ ਫੇਰ ਵੀ।
ਮੈਂ ਰਾਪ੍ਰੀਤ ਨੂੰ ਕਿਹਾ, ਮੈਂ ਕਿਹਾ ਕਿਆ ਕਰਦਾ ਸੜਿਆ ਜਿਹਾ, ਮੈਂ ਪੀਂਦਾ ਨਹੀਂ ਪੀਂਦਾ। ਕਹਿੰਦੇ ਇਹਨੂੰ ਕੀ ਪਤਾ ਮਾਸੀ, ਮੈਂ ਬੜਾ ਹੋ ਕੇ ਝਿੜਕਿਆ ਕਰਾਂ। ਮੈਨੂੰ ਨਾ ਅਹ ਚਾਚੀ ਤੇਰੀ ਮਾਚੀ ਨਾ ਮੈਨੂੰ ਗਾਲਾਂ ਕੱਢਦੀ ਆ ਹੈ, ਮੈਂ ਇਹਨੂੰ ਗਾਲਾਂ ਕੱਢਦੀ ਆ। ਉਹ ਆ ਨਾਨੀ ਜੀ ਆ ਕੇ ਗਾਲਾਂ ਕੱਢਦੀ ਆ ਇਹ, ਤੇ ਦੇਖੀ ਚੌਕ ਹੋਇਆ ਕਰੂਗਾ ਪੱਕਾ।
ਹਾਂ।
ਇਹਨੇ ਮਗਰ ਲੱਗੀ ਕਰਨਾ ਤੁਹਾਡੇ ਵੀ ਮੈਂ ਚੱਲਿਆ ਮਾਲਾ ਨੂੰ।
ਵਧੀਆ ਗੱਲ ਆ।
ਆਦੇ ਟੋਪੀ ਉਹਨੂੰ ਇਰੀਟੇਟ ਕਰਦੀ ਤੀ। ਆਦੇ ਲੈ ਹੁਣ ਰੁਮਾਲ ਰੱਖਿਆ ਵਾ।
ਟੋਪੀ ਕਰਕੇ ਹੀ ਕਰਦਾ ਉਹਨੂੰ ਚੁੱਭਦੀ
ਮੈਂ ਕਹਿੰਦੀ ਕੋਈ
ਹਾਂ, ਉਹ ਟੋਪੀ ਕਰਕੇ ਹੀ ਕਰਦਾ
ਟੋਪੀ ਆ ਨਾ
ਹਲਕੀ ਜਿਹੀ ਟੋਪੀ
ਹਾਂ,
ਘੁੱਟਦੀ ਆ ਉਹ।
ਨਹੀਂ
ਘੁੱਟ ਦਿੰਦੀ ਆ ਉਹ।
ਉਹ। ਨਾ ਆਹ ਠੀਕ ਆ, ਰੁਮਾਲ ਰੱਖਿਆ ਰਹਿਣ ਦੇ ਤੂੰ।
ਨਹੀਂ ਉਹ ਜੇ ਕਈ ਵਾਰ ਮਾਲ ਬੱਚਾ ਤਾਂ ਤਾਰ ਲੈਂਦਾ ਨਾ, ਮੈਂ ਤਾਂ
ਤੁਸੀਂ ਕਾਹ ਵਾਸਤੇ ਡਿਊਟੀ ਜੀ ਤੁਹਾਡੀ ਗੱਲਾਂ ਮਾਰਨ ਵਾਸਤੇ ਆ, ਆਹੀ ਨਹੀਂ ਰੱਖਣਾ।
ਹੁਣ ਅੱਜ ਆਹੀ ਕਰਨਾ ਪੈਣਾ, ਕਿਉਂਕਿ ਇੰਨੇ ਦੋ ਦੋ ਘੰਟੇ
ਹੋਰ।
ਹਾਂ, ਹੁਣ ਸਾਰੇ ਡਿਊਟੀ ਆਪਣੀ ਆਪਣੀ ਸੰਭਾਲੋ।
ਖੜੋ ਜਿਹੜੀ ਖੜਦੀ ਆ ਉਹੀ ਰਹਿਣਾ ਪੈਣਾ ਪੱਕਾ, ਤਾਂ ਫਰਕ ਹੋਣਾ ਰਾਤ ਨੂੰ।
ਖੜਨਾ ਪੈਣਾ ਹੋਰ ਕਿਆ ਤਾਂ ਹੋਣਾ।
ਅਸੀਂ ਵੈਸੇ ਅੱਜ ਤਾਂ ਦੋਹੇ ਜਾਣੀਆਂ ਹੀ ਰਹੂੰਗੀ,
ਪੱਕਾ ਹੈ। ਹਾਂ,
ਅੱਛਾ।
ਮੈਂ ਔਰ ਮੇਰੀ ਕੁੜੀ।
ਕਦੇ ਮੈਂ ਜਾਗੂ, ਕਦੇ ਮਾਸੀ ਜਾਗੂਗੀ।
ਮੈਂ ਹੀ ਜਾਗ ਲੂੰਗੀ, ਮੈਂ ਪਹਿਲੀ ਰਾਤ ਜਾਗ ਲੂੰਗੀ, ਦੂਜੀ ਰਾਤ ਨਹੀਂ ਆਉਣ ਲੱਗ ਜਾਂਦੀ ਤੜਕੇ ਤੜਕੇ।
ਹੂੰ। ਪਰ ਹਾਂ, ਅੱਖਾਂ ਘੁੱਟ ਹੁੰਦੀ।
ਟੋਪੀ ਆਹੀ ਟੋਪੀ ਮੂੰਹ ਨੂੰ ਘੁੱਟਦੀ ਵੀ ਆ ਜੀ, ਉਹਦੇ ਕਰਕੇ ਵੀ ਨਾ ਉਹ ਕਰਦਾ, ਟੋਪੀ ਘੁੱਟਦੀ ਆ, ਰੁਮਾਲ ਐ ਵੀ ਉੱਪਰ ਮੂੰਹ ਤੇ ਪਿਆ ਰਹਿੰਦਾ, ਕੋਈ ਫਰਕ ਨਹੀਂ ਹੈਗਾ।
ਹਾਂ ਹਾਂ।
ਜਿਹੜੀ ਜਾਸਮੀਨ ਟੋਪੀ ਲਿਆਈ ਤੀ ਹਲਕੀ ਜੀ, ਉਹ ਟੋਪੀ ਸੈੱਟ ਰਹੂਗੀ
ਢਿੱਲਾ ਢਿੱਲਾ।
ਦੁਕਾਨ ਤੇ ਪਏ ਨੇ।
ਉਹਦੇ। ਹਲਕੀ ਟੋਪੀ ਮੈਂ ਦੇਖ ਆਈ ਉਹ ਵੀ।
ਹੂੰ।
ਢਿੱਲੀ ਚਾਹੀਦੀ ਬੰਦੀ ਟੋਪੀ ਨਾ ਥੋੜੀ ਢਿੱਲੀ ਚਾਹੀਦੀ।
ਫਿਰ ਉਹ ਮੰਗਾ ਲੈਂਦੇ ਆ।
ਹੋਰ
ਉਹ ਕੱਪੜਿਆਂ 'ਚ ਚਲ ਗਈ, ਜਿਹੜਾ ਤੁਸੀਂ ਕੱਲ ਕੱਪੜੇ ਪਏ।
ਆਪਾਂ ਨੂੰ ਕਿਹੜਾ ਪਤਾ ਤਾਂ, ਆਪਾਂ ਤਾਂ ਐਂ ਤਾਂ ਵੀ ਚੱਲੇ ਤੇ ਘਰ ਨੂੰ।
ਹਾਂ, ਉਹਨਾਂ 'ਚ ਚਲ ਗਈ।
ਅੱਜ ਤਾਂ ਛੁੱਟੀ ਮਨਾਈ ਬੈਠੇ ਤੇ।
ਬੈਗ ਚ ਨਹੀਂ ਹੈਗੀ, ਬੈਗ ਚ ਕੋਈ।
ਉਹਦੇ
ਟੋਪੀ ਕੋਈ ਬੜੀ ਦੇ ਦੋ, ਜਿੱਦਾਂ ਮਨਵੀਰ ਮਨੂਰ ਦੀ ਟੋਪੀ ਕੋਈ ਬੜੀ ਮੰਗਾ ਲਓ।
ਬੜੀ ਨਹੀਂ, ਉਹ ਹਲਕੀ ਆ, ਕਾਟਨ ਦੀ ਆ ਉਹ ਜਿਹੜੀ ਲੈ ਕੇ ਆਈ ਆ ਜਾਸਮੀਨ।
ਹਲਕੀ ਹੋਵੇ ਫਿਰ, ਹਾਂ ਹਾਂ।
ਧੋ ਕੇ ਵਾਸ਼ ਕਰਕੇ ਮੰਗਾ
ਹਾਂ, ਉਹ ਤੋਂ ਧੋਤੀ ਹੋਈ ਆ ਉਹਦੀ, ਉਹ ਆਹ ਕੱਪੜਿਆਂ ਦੇ ਨਾਲ ਧੋਤੀ ਹੋਣੀ ਆ।
ਇਹਦੇ ਵਿੱਚ ਐ ਚ ਦੇਖੀ ਦੀਦੀ, ਕੱਢੀ ਬਾਹਰ ਇਹਨੂੰ, ਕਿਹੜਾ ਕਿਹੜੀ ਟੋਪੀ ਉਹਦੇ 'ਚ
ਉਹਨੇ ਉਧਰ ਰੁਮਾਲ ਨੂੰ ਹੱਥ ਪਾਉਂਦਾ ਦੇਖੀ।
ਹੈਗੀ ਵੈਸੇ ਇੱਕ ਟੋਪੀ ਮੈਨੂੰ ਲੱਗਦਾ।
ਦੇਖੋ ਤੁਸੀਂ ਚੂਰ ਤਲੀਆਂ ਟਵਾਉਂਦਾ ਇਹ।
ਉਹ ਤਾਰ ਲਿਆ, ਤਾਰ ਲਿਆ ਰੁਮਾਲ।
ਉਹ ਉਤਾਰ ਲਿਆ ਰੁਮਾਲ, ਬਸ ਉਤਾਰਨੇ ਵਾਲਾ ਤਿਆਰ ਆ ਉਹ।
ਹੂੰ।
ਆ ਬੈਗ ਕੱਢ ਦੀਦੀ ਬਾਹਰ, ਮੈਂ ਦੇਖਾਂ ਇੱਥੇ ਹੈਗੀ ਇੱਕ ਟੋਪੀ ਗੁਲਾਬੀ ਜਿਹੀ ਮੈਨੂੰ ਲੱਗਦਾ।
ਟਿਕ ਗਿਆ ਜੀ ਇਹ ਤਾਂ ਐਨ ਹੁਣ। ਇਹਦੇ ਆ ਆ ਪਾਤਾ ਜੀ ਅੱਖਾਂ ਪਰ ਲਿਆ ਕੇ ਇੱਕ।
ਮੈਂ ਕਹਿੰਦੀ ਹੁਣ ਫੂਲ ਠੀਕ ਰਹਿਣਾ, ਘਰੇ ਇਹਨਾਂ ਨੇ ਸਵਾ ਦੇਣਾ ਉਹਨੂੰ।
ਹਾਂ।
ਹਨਾ?
ਹਾਂ,
ਜੇ ਘਰਾਂ ਸਵਾਤੀ ਫੇਰ।
ਘਰਾਂ ਦੀ ਪੂਲ ਨਹੀਂ ਸੌਣਾ ਉਹਨੇ।
ਇੰਨਾ ਉੱਚੀ ਨਾ ਬੋਲ, ਉੱਠਦਾ ਉਹ।
ਆਏ, ਅਸੀਂ ਤਾਂ ਆਪ ਥੱਕ ਗਏ ਇਹਦੇ ਕੋਲ ਖੜ ਖੜ ਕੇ, ਤਾਂ ਕੇਮਾ ਜਿਹਾ ਹੋ ਗਿਆ।
ਥੱਕ ਵੀ ਗਿਆ। ਹੂੰ। ਹਸਪੀਟਲ 'ਚ ਤਾਂ ਇੱਕਣ ਹੀ ਆ, ਬੰਨੋਗਿਰੀ 'ਚ ਬੰਦਾ ਜਾਂ ਫਸ ਜਾਂਦਾ ਫਿਰ ਔਖਾ ਹੋ ਜਾਂਦਾ, ਪਰ ਇਹੋ ਜਿਹੀ ਬੰਨੋਗਿਰੀ 'ਚ ਰੱਬ ਸਾਰਿਆਂ ਨੂੰ ਫਸਾਵੇ, ਪਰ ਪੀਲੀਏ ਪੂਲੀਏ ਵਾਲੇ 'ਚ ਨਾ ਹੋਵੇ। ਉੱਦਾਂ ਉੱਦਾਂ ਨਹੀਂ ਨਾ ਖੁਸ਼ੀ 'ਚ, ਹਾਂ ਖੁਸ਼ੀ 'ਚ ਇੱਦਾਂ ਨਹੀਂ ਵੀ ਜਿਵੇਂ ਹੁਣ ਸ਼ੀਸ਼ੇ 'ਚ ਪਾਤਾ, ਇੱਦਾਂ ਦੀ ਬੰਨੋਗਿਰੀ 'ਚ ਫਸੇ ਕੋਈ।
ਖੁਸ਼ੀ ਕੀ ਦੇ ਵਿੱਚ ਤਾਂ ਸਾਰੇ ਆਉਂਦੇ ਆ। ਉਹ ਸ਼ਾਮ ਨੂੰ ਮੇਰੇ ਕੱਪੜੇ ਲੈ ਆਇਓ।
ਠੀਕ ਹੈ ਜੀ। ਹੋਰ ਕੁਛ?
ਥੱਕ ਜੇ ਗਏ ਸੀ ਨਾ।
ਦੇਖਦਾ ਤੇਰੇ ਅੱਖਾਂ 'ਚ ਪਾਣੀ ਆਇਆ ਵਾ, ਨੀਂਦ ਆਉਂਦੀ ਹੈ।
ਹੋਰ ਹੋਰ ਫਿਰ ਤਾਂ ਨਿਆਣੇ ਦੀ ਦੁਕਾਨਾਂ ਹੀ ਬੰਦ ਆ ਤੇ ਸਾਰੀਆਂ।
ਅੱਜ ਤਾਂ ਸਾਰਾ ਕੁਛ ਬੰਦ ਆ, ਨਹੀਂ ਤਾਂ
ਬਾਜ਼ਾਰ ਬੰਦ ਆ।
ਬਾਜ਼ਾਰ ਬੰਦ ਅੱਜ ਨਾ। ਅੰਮ੍ਰਿਤਸਰ ਹੋ ਨਾ ਥੋੜ੍ਹੀ ਜਿਹੀ ਛੇੜਖਾਨੀ ਹੋ ਗਈ, ਉਹਦੇ ਕਰਕੇ ਪੰਜਾਬ ਪੰਜਾਬ 'ਚ ਕਈ ਜ਼ਿਲ੍ਹੇ ਬੰਦ ਆ।
ਨਹੀਂ, ਅੰਮ੍ਰਿਤਸਰ ਹੋਈ ਕਿ ਗੁਰਦੁਆਰੇ ਚ ਹੋਈ, ਕਿੱਥੇ ਹੋਈ?
ਅੰਮ੍ਰਿਤਸਰ ਹੈ ਮੈਨੂੰ ਵੀ, ਮੈਂ ਵੀ ਦੁਕਾਨ ਵਾਲੇ ਨੂੰ ਪੁੱਛਿਆ, ਟੀ ਵੀ ਨਿਊਜ਼ ਲਾ ਕੇ ਨਹੀਂ ਦੇਖ ਹੁੰਦਾ ਕੋਈ।
ਹਾਂ,
ਅਖਬਾਰ ਪਿਆ ਗੱਡੀ 'ਚ, ਮੈਂ ਦੇਖਣਾ ਪੈਣਾ ਅਖਬਾਰ 'ਚ ਤਾਂ ਖਬਰ ਆਈ ਵੀ ਹੋਣੀ ਹੈ।
ਮੈਂ ਕਿਤੇ ਹਰਿਮੰਦਰ ਸਾਹਿਬ ਗੁਰਦੁਆਰੇ ਤਾਂ ਨਹੀਂ ਹੋਈ ਹਨਾ?
ਉੱਥੇ ਹੀ ਅੰਮ੍ਰਿਤਸਰ 'ਚ ਹੋਇਆ ਕੋਈ, ਕਹਿੰਦੇ ਬੁੱਤ ਤੋੜਤਾ ਕਿਸੇ ਨਸ਼ੇੜੀ ਨੇ, ਪਤਾ ਨਹੀਂ ਇੱਕਣਾ ਕੋਈ ਗੱਲਬਾਤ ਜੀ ਦੱਸਦਾ ਤਾ ਮੈਨੂੰ ਬਾਈ ਇੱਕ।
ਅੱਛਾ ਅੱਛਾ।
ਫਿਰ ਹੁਣ ਉਹ ਤਾਂ ਬਾਅਦ 'ਚ ਪਤਾ ਲੱਗੂਗਾ ਖਬਰ ਦੇਖੇ ਤੇ ਵੀ ਕਿਆ ਚੱਕਰ ਆ ਕਿਆ ਨਹੀਂ।
ਹਾਂ, ਦੇਖੇ ਤੇ ਪਤਾ ਲੱਗਦਾ।
ਹੂੰ। ਇਹਦੇ 'ਚ ਵੀ ਆਏ ਹੋਣੀ ਫੇਸਬੁੱਕ 'ਚ ਨਿਊਜ਼ ਕੋਈ ਨਾ, ਪਰ ਹੁਣ ਫੋਨ ਚਲਾਉਣ ਦਾ ਟਾਈਮ ਹੀ ਨਹੀਂ ਮਿਲਦਾ। ਠੀਕ ਹੈ ਜੀ, ਚੱਲ ਚੱਲਿਆ ਮੈਂ ਫਿਰ, ਠੀਕ ਹੈ।
ਯਾਰ ਤਾਂ ਆਹੋ, ਭਾਂਡੇ ਲਿਆ, ਕੱਪੜੇ ਲਿਆਇਓ।
ਹੂੰ।
ਮੇਰੇ ਕੱਪੜੇ।
ਕੋਈ ਨਹੀਂ।
ਰੀਤ ਜੇ ਸਰਦਾ ਸਾਰ ਲਿਓ।
ਮਾਸੜੇ ਵੀਡੀਓ ਭੇਜਤੀ।
ਮਤਲਬ ਹਾਂ, ਬੁੱਗਾ ਭੇਜਤੀ ਮੈਂ ਇੱਧਰ।
ਹਾਂ, ਮੈਂ ਭੇਜਤੀ ਤੈਨੂੰ।
ਅੱਛਾ।
ਹਾਂ, ਚਲੋ ਠੀਕ ਹੈ ਜੀ।
ਠੀਕ ਹੈ।